ਚੱਲ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ।
ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਮਨਦੀਪ ਬਾਈ ਜੀ ਨਾਲ ਜਦੋਂ ਵੀਡੀਓ ਸ਼ੂਟ ਕਰਦੇ ਨਾ ਵੀਰ ਭਰਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹਨਾ, ਤੇ ਅੱਜ ਵੀ ਆਪਾਂ ਕੁਝ ਸਿੱਖ ਕੇ ਹੀ ਜਾਣਾ, ਉੱਦਾਂ ਨਹੀਂ ਜਾਣਾ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਵੀਰਾਂ ਨੂੰ ਸਬਸਿਡੀ ਵਾਲਾ ਚਲੋ ਬਾਅਦ ਚੋਂ ਕਰਦੇ ਆਂ।
ਜੀ ਜੀ।
ਪਹਿਲਾਂ ਨਾ ਮੈਨੂੰ ਵੀਰ ਭਰਾਵਾਂ ਦੇ ਕੁਝ ਕੁ ਸਵਾਲ ਸੀਗੇ।
ਜੀ।
ਨਵੇਂ ਟਰੈਕਟਰ ਆਪਾਂ ਵੇਚ ਰਹੇ ਹੁਣ, ਜਿਨ੍ਹਾਂ ਕੋਲੇ ਪੁਰਾਣੇ ਟਰੈਕਟਰ ਆ, 4 ਮਾਡਲ, 5 ਮਾਡਲ, 6 ਮਾਡਲ, 53 10, ਬਹੁਤ ਵੀਰਾਂ ਨੇ ਸਾਂਭੇ ਆ, ਉਹ ਸਪੀਡਾਂ ਅੱਜ ਦੇ ਸਮੇਂ ਨਾਲ ਉਹਨਾਂ ਦੀਆਂ ਨਹੀਂ ਚੱਲ ਰਹੀਆਂ।
ਹਾਂਜੀ ਹਾਂਜੀ। ਜੀ। ਹਾਂਜੀ। ਆਹ ਹੈਗੀ ਪ੍ਰੋਬਲਮ, ਬਿਲਕੁਲ ਹੈਗੀ ਆ।
ਹੈਗੀ ਨਾ ਪ੍ਰੋਬਲਮ? ਉਹਦਾ ਕੋਈ ਹੱਲ ਦੱਸੋ।
ਹਾਂ, ਹੋ ਜੀ, ਸਪੀਡ ਜਿਹੜੀ ਮਰਜ਼ੀ ਚੇਂਜ ਕਰਾ ਲਓ, ਲਿਆਓ ਸਾਡੇ ਕੋਲ, ਕਰ ਦਾਂਗੇ।
ਵੀ ਸਪੀਡ ਅੰਦਰੋਂ ਚੇਂਜ ਹੋ ਜਾਂਦੀ ਹੈ।
ਹਾਂ, ਸਾਰਾ ਕੁਝ ਹੋ ਜਾਂਦਾ। ਜਿਵੇਂ ਹੁਣ ਅਸੀਂ ਰੀਸੈਂਟਲੀ ਹੋਈ ਇੱਕ B1 54 5 20 model ਨੂੰ B2 ਕੀਤਾ ਫਿਰ।
V1 ਨੂੰ V2 ਕੀਤਾ।
ਹਾਂ, V2 ਕੀਤਾ, ਉਹ ਕਹਿੰਦੇ ਮੈਂ B2 ਕਰਾਉਣਾ।
ਹਾਂ,
ਕੁਛ ਸਪੀਡਾਂ ਚੇਂਜ ਕਰਨੀਆਂ, ਉਹ ਵੀ ਹੋ ਜਾਂਦੀਆਂ, ਸਾਰੀਆਂ ਕਰਨੀਆਂ, ਉਹ ਵੀ ਹੋ ਜਾਂਦੀਆਂ। ਸਾਰੀਆਂ ਕਰਨੀਆਂ ਤਾਂ 21,000 ਰੁਪਏ ਦਾ ਸਮਾਨ ਲੱਗਿਆ।
21,000 ਰੁਪਏ ਦਾ। ਪੈਸਿਆਂ ਦਾ ਡਾਊਟ ਤੁਸੀਂ ਨਾਲ ਹੀ ਚੱਕ ਦਿੰਦੇ ਜੇ।
ਉਹ ਕਲੀਅਰ ਹੈ, ਕੋਈ ਐਵੇਂ ਠੱਗੀ ਮਾਰ ਰਹੇ ਹੁੰਦੇ ਲੋਕ ਫਿਰ ਤਾਂ ਕਹੀਦਾ।
ਅੱਛਾ,
ਮੈਂ ਤਾਂ ਕਹਿੰਦਾ ਕਿਸੇ ਹੋਰ ਬੰਦੇ ਕੋਲ ਜਾ ਕੇ ਫਸੂਗਾ, ਕੋਈ 40,000 ਠੋਕ ਦੂ, ਕੋਈ 50 ਠੋਕ ਦੂ, ਤਾਂ ਕਹੀਦਾ ਯਾਰ ਹੋਰ ਕੋਈ ਨਹੀਂ।
ਹਾਂ,
ਜ਼ਿਮੀਂਦਾਰ ਭਰਾ ਨਾ ਵਿਸ਼ਵਾਸ ਕਰਦੇ ਹੁੰਦੇ ਕਈ ਵਾਰੀ ਕਿਸੇ ਤੇ, ਉਹਦੇ ਕੋਲ ਜਾਣਾ ਹੁੰਦਾ, ਉਹਦੇ ਕੋਲ ਹੀ ਹੁੰਦਾ ਉਹਨਾਂ ਨੇ, ਤੇ ਉਹ ਗਾਂਹ ਵਾਲਾ ਫਿਰ ਵਿਸ਼ਵਾਸ ਦਾ ਨਜਾਇਜ਼ ਫਾਇਦਾ ਚੱਕ ਜਾਂਦਾ।
ਹੂੰ ਹੂੰ ਵੀ 21,000 ਰੁਪਏ ਚੇਂਜ ਹੋ ਜਾਂਦੀਆਂ ਅੱਜ ਦੀ ਡੇਟ 'ਚ, 2025 ਦੇ ਵਿੱਚ, 11ਵਾਂ ਮਹੀਨਾ।
21,000 ਦਾ ਸਮਾਨ ਲੱਗਣਾ ਬਸ। ਹਾਂ ਹਾਂ ਹਾਂ, ਇੱਥੇ ਕੀ ਹੈ ਬਸ ਰੇਟ।
ਵੀ ਜੇ ਆਉਣ ਵਾਲੇ ਸਮੇਂ 'ਚ ਥੋੜ੍ਹਾ ਬਹੁਤਾ ਤਾਂ ਠਾਂ ਹੋਏਗਾ, ਜ਼ਿਆਦਾ ਨਹੀਂ।
ਉਹ ਚਲੋ 1500 ਉੱਪਰ ਥੱਲੇ ਹੋ ਜੂ, ਹੋਰ ਕੀ ਹੋਣਾ, ਬਸ ਇਦੋਂ ਵੱਧ ਨਹੀਂ ਹੁੰਦਾ।
ਹਾਂ, ਤੇ ਪੀਟੀਓ ਦਾ ਵੀ ਕੁਝ ਹੁੰਦਾ ਹੁੰਦਾ ਕਿ ਪੀਟੀਓ ਦੀਆਂ ਸਪੀਡਾਂ ਬਈ ਉਹੀ ਰਹਿੰਦੀਆਂ ਹੁੰਦੀਆਂ?
ਇਹ ਪੀਟੀਓ ਚ ਤਾਂ John Deere ਚ ਰਿਵਰਸ ਪੀਟੀਓ ਆਉਂਦਾ ਤੇ ਡਬਲ ਪੀਟੀਓ ਆਉਂਦਾ, ਉਹ ਸਪੀਡਾਂ ਸੇਮ ਆ, ਪਰ ਇਹ ਰਿਵਰਸ ਵਾਲੇ ਨੂੰ ਡਬਲ ਕਰ ਸਕਦੇ ਤੁਸੀਂ ਜੇ।
ਹੂੰ, ਅੱਛਾ, ਡਬਲ ਵਾਲੇ ਨੂੰ ਰਿਵਰਸ ਨਹੀਂ ਕਰ ਸਕਦੇ,
ਨਹੀਂ, ਡਬਲ ਵਾਲੇ ਰਿਵਰਸ ਨਹੀਂ ਕਰ ਸਕਦੇ, ਰਿਵਰਸ ਵਾਲੇ ਨੂੰ ਤੁਸੀਂ ਡਬਲ ਕਰਨਾ ਹੋ ਜੂਗਾ, ਉਹ ਹੋ ਜਾਂਦਾ ਵਾ।
ਉਹ ਹੋ ਜਾਊਗਾ, ਸੌਖਾ ਹੀ ਹੋ ਜਾਂਦਾ।
ਹਾਂ, ਬਸ ਉਹ 'ਚ ਇੱਕ ਸ਼ਾਫਟ ਬਦਲਣੀ ਆ, ਦੋ ਗਰਾਰੀਆਂ ਬਸ, ਬੜਾ ਵੱਡਾ ਮਸਲਾ ਨਹੀਂ ਹੈ।
ਮੈਂ ਬਾਹਲਾ ਵੱਡਾ ਫੰਡਾ ਨਹੀਂ,
ਮੇਰੇ ਖਿਆਲ 10,000 ਤੋਂ ਥੱਲੇ ਥੱਲੇ ਹੋ ਜੂ, ਅੰਦਾਜ਼ਾ ਅੰਦਾਜ਼ਾ ਮਾੜਾ ਜਿਹਾ ਉੱਪਰ ਥੱਲੇ ਹੋ ਸਕਦਾ ਮਤਲਬ, ਕਿਉਂਕਿ ਮੈਨੂੰ ਐਗਜ਼ੈਕਟ ਯਾਦ ਨਹੀਂ ਕਿੰਨਾ ਰੇਟ ਆ ਉਹਦਾ।
ਉਹ ਵੀ ਰੇਟ ਤੋਂ ਹੀ ਦੱਸਤਾ ਅੰਦਾਜ਼ਾ। ਇਹ ਤੇ ਇੱਕ ਬਾਈ ਜੀ, ਜਿਵੇਂ ਹੁਣ ਪੁਰਾਣੇ ਮਾਡਲ ਟਰੈਕਟਰ ਆ, ਉਦੋਂ ਟਰਬੋ ਨਹੀਂ ਸੀ ਆਉਂਦੀ, ਟਰਬੋ ਦੇ ਫਾਇਦੇ ਦੱਸ ਦਿਓ ਜਿੰਨੇ ਕਿ ਤੁਸੀਂ ਦੱਸ ਸਕਦੇ ਹੋ, ਤਾਂ ਟਰਬੋ ਲਾ ਸਕਦੇ ਆ ਕਿ ਨਹੀਂ ਲਾ ਸਕਦੇ?
ਹਾਂਜੀ ਜੀ। ਨਹੀਂ ਚਲੋ, ਵੈਸੇ ਕੁੱਲ ਲਾ ਕੇ ਲਾ ਸਕਦੇ, ਕੋਈ ਐਡਾ ਮਸਲਾ ਨਹੀਂ।
ਹੂੰ
ਲਾ ਜੇ ਤੁਸੀਂ ਅੰਡਰ ਮਤਲਬ ਗਾਈਡਲਾਈਨ ਚੱਲਣਾ ਤਾਂ 55 ਵਾਲੇ ਨੂੰ 55 ਵਾਲੇ ਦਾ ਟਰਬੋ ਲਾ ਲਓ, ਹਨਾ, 60 ਵਾਲੇ ਦਾ ਵੱਧ ਲਾ ਲਓ, ਵੱਧ ਤੋਂ ਵੱਧ।
ਹੂੰ ਹੂੰ ਹੂੰ
ਮਤਲਬ ਜੇ ਤੁਸੀਂ ਹੁਣ ਕਹੋਗੇ ਵੱਡਾ ਲਾਓਗੇ ਫਿਰ ਨੁਕਸਾਨ ਕਰਦਾ ਇੰਜਨ ਨੂੰ ਪੁਰਾਣੇ ਨੂੰ, ਫਿਰ ਇੰਜਨ ਪੁਰਾਣਾ ਹੁੰਦਾ ਉਹਨੂੰ ਨੁਕਸਾਨ ਹੁੰਦਾ, ਫਿਰ ਇੰਜਨ ਰੀਬਿਲਡ ਕਰੋਗੇ ਤੁਸੀਂ, ਸਾਰਾ ਪੈਸਾ ਲਾਓਗੇ।
ਫੇਰ ਅੱਛਾ, ਹੂੰ, ਹਾਂ,
ਜਿਵੇਂ ਐਜ਼ it tractor ਚੱਲ ਰਿਹਾ, ਉਹਨੂੰ ਸੇਮ ਹਾਰਸ ਪਾਵਰ ਦਾ ਟਰਬੋ ਓਰੀਜਨਲ ਜਿਹੜਾ ਹੁੰਦਾ ਲਾ ਦਿਓ, ਪਰਫਾਰਮੈਂਸ ਦਾ ਫਰਕ ਪਊਗਾ, ਆਇਲ ਕੰਜੰਪਸ਼ਨ ਦਾ ਵੀ ਫਰਕ ਪੈਂਦਾ ਵਾ ਥੋੜਾ ਜਿਹਾ ਪੈਂਦਾ।
ਹੂੰ ਹੂੰ ਉਹ ਵੀ ਐਵਰੇਜ ਵਧੂਗੀ।
ਹਾਂ, ਪਾਉਂਦਾ, ਐਵਰੇਜ ਵੱਧਦੀ ਆ, ਅੱਧਾ ਕੁ ਲੀਟਰ, ਪੌਣਾ ਲੀਟਰ, ਲੀਟਰ ਤੱਕ ਵੀ ਫਰਕ ਪਾ ਜਾਂਦੇ ਟਰੈਕਟਰ, ਤੇ ਜ਼ੋਰ ਵੀ ਥੋੜਾ ਜਿਹਾ ਵੱਧ ਲਾਉਣ ਲੱਗ ਜਾਂਦੇ ਆ।
ਹੂੰ, ਪਹਿਲਾਂ ਨਾਲੋਂ ਸੌਖਾ ਤੇ ਰੈਲਾ ਚੱਲਦਾ।
ਹਾਂ, ਚੱਲਦਾ, ਬਹੁਤ ਫਾਇਦਾ ਮਿਲਦਾ, ਕੋਈ ਸ਼ੱਕ ਨਹੀਂ। ਟਰਬੋ ਹੈ ਤਾਂ ਗੁਣਕਾਰੀ ਚੀਜ਼ ਆ।
ਵੈਰੀ ਹੂੰ
ਹਾਂ, ਉਦੋਂ ਕਿਉਂ ਕੰਪਨੀਆਂ ਕਿਉਂ ਨਹੀਂ ਬਿਲਡ ਕਰਦੀਆਂ ਹਰੇਕ ਟਰੈਕਟਰ 'ਚ? ਕਿਉਂਕਿ ਕੋਸਟ ਕਟਿੰਗ ਵੀ ਆ ਜਾਂਦੀ ਹੈ ਕੰਪਨੀਆਂ 'ਚ, ਤੈਨੂੰ ਪਤਾ ਨਾ।
ਹੂੰ ਇਹ ਆਪਣੇ ਕਦੋਂ ਕੁ ਆਉਣ ਲੱਗ ਗਿਆ ਸੀ ਬਾਈ?
ਅਦਰਵਾਈਜ਼ ਹੁਣ ਜਿਵੇਂ ਟਰਬੋ ਤਾਂ ਸ਼ੁਰੂ ਤੋਂ ਹੀ ਆਉਂਦਾ ਵਾ John Deere 'ਚ, ਇਹ ਨਹੀਂ ਵੀ ਨਹੀਂ ਆਉਂਦਾ ਸੀ, ਉਦੋਂ ਵੱਡਿਆਂ 'ਚ ਆਉਂਦਾ ਸੀ, ਕਿਉਂਕਿ ਵੱਡਿਆਂ 'ਚ ਹੀ ਪੋਲੂਸ਼ਨ ਨੋਰਮ ਕੋਰ ਲੋਡ ਪੂਰਾ ਕਰਨ ਲਈ ਲੋਡ ਲਾਉਂਦੀ ਹੈ ਕੰਪਨੀ।
ਅੱਛਾ, ਵੱਡਿਆਂ 'ਚ। ਹਾਂ,
ਦੇਖੋ, ਕਲੀਅਰ ਜਿਹਾ ਫੰਡਾ ਰਣਜੋਤ ਜੀ, ਕੰਪਨੀ ਨੇ, ਹਰੇਕ ਕੰਪਨੀ ਨੇ ਆਪਦੀ ਕੋਸਟ ਦੇਖਣੀ ਆ।
ਹੂੰ ਹੂੰ
ਤੁਸੀਂ ਇਹ ਦਿਮਾਗ ਚੋਂ ਕੱਢ ਦਿਓ ਵੀ ਤੁਹਾਨੂੰ ਬੈਨੀਫਿਟ ਦੇਣ ਲਈ ਉਹ ਆਪਦੀ ਕੋਸਟ ਵਧਾ ਲੈਣਗੇ, ਨਹੀਂ, ਉਹਨੇ ਉਹੋ ਹੀ ਚੀਜ਼ ਲਾਉਣੀ ਜਿਹੜੀ ਤੁਹਾਨੂੰ ਮਜਬੂਰੀ ਆ ਉਹਦੀ, ਵੀ ਇਦੂ ਬਿਨਾਂ ਦਾ ਗੁਜ਼ਾਰਾ ਨਹੀਂ ਹੁੰਦਾ।
ਹੂੰ ਮਜਬੂਰੀ ਵੀ ਕੰਪਨੀ ਹੋਵੇ ਉਤੋਂ।
ਕੋਈ ਕੰਪਨੀ ਹੈ, ਟਰਬੋ ਅੱਜ ਦੀ ਕਾਢ ਨਹੀਂ ਹੈਗੀ, ਬਹੁਤ ਪੁਰਾਣੀ ਕਾਢ ਹੈ, ਹੈ ਨਾ।
ਹਾਂ। ਹੂੰ
30-40 ਸਾਲ ਪਹਿਲਾਂ ਦੀ ਗੱਲਾਂ, ਟਰਬੋ ਉਦੋਂ ਵੀ ਆਉਂਦੇ ਸੀਗੇ, ਮਜਬੂਰੀ ਚ ਲਾਉਂਦੇ ਆ, ਜਦੋਂ ਪੋਲੂਸ਼ਨ ਨੋਰਮ ਪੂਰੇ ਕਰਨ ਦੇ ਚੱਕਰ 'ਚ ਟਰਬੋ ਲਾਉਣੀ ਪੈਂਦੀ ਸੀ ਉਹਨਾਂ ਨੂੰ।
ਹੂੰ
ਹੁਣ ਪਾਵਰ ਵਾਲਾ ਜਿਹੜਾ ਚੱਕਰ ਆ, ਉਹ ਪਾਵਰ ਵਾਲਾ ਪਿਸਟਨਾਂ ਤੋਂ ਪੂਰਾ ਕਰਕੇ ਡੀਜ਼ਲ ਤੋਂ ਹੁੰਦੀ ਸੀ ਪਾਵਰ ਪੂਰੀ, ਪਰ ਜਦੋਂ ਪੋਲੂਸ਼ਨ ਦਾ ਮਸਲਾ ਆਉਂਦਾ ਸੀ ਫਿਰ ਟਰਬੋ ਲਾਉਣੀ ਪੈਂਦੀ ਸੀ, ਲਾਈ ਜਾਂਦੀ ਸੀ।
ਹੂੰ ਹੂੰ
ਉਦੋਂ ਵੀ ਆਉਂਦੇ ਪੁਰਾਣੇ 75 ਦੇਖ ਲਓ, 5610 ਆਉਂਦਾ ਜਿਹੜਾ ਆਪਣਾ ਬਹੁਤ ਪੁਰਾਣਾ ਵਾ, 5610, ਉਹ 'ਚ ਉਦੋਂ ਵੀ ਆਉਂਦੀ ਸੀ 2000।
ਹੂੰ ਹੂੰ ਬਈ ਟਰਬੋ ਦਾ ਵੀ ਰੌਲਾ ਪਿਆ ਸੀ ਨਾ ਵੀ ਮਿੱਟੀ ਖਿੱਚ ਜਾ ਕਰੇਗੀ।
ਆਹ ਉਹ ਬਦਨਾਮੀ ਦੇ ਤਰੀਕੇ ਸੀ ਅੱਡ ਅੱਡ ਵੀ ਲੋਕਾਂ ਦੇ, ਕਿਉਂਕਿ ਉਦੋਂ ਮਗਲੈਲ ਵਾਲੇ ਫਿਲਟਰ ਹੁੰਦੇ ਸੀਗੇ, ਏਅਰ ਫਿਲਟਰ, ਤੇ ਉਹ ਨਾਲ ਮਿੱਟੀ ਖਿੱਚ ਜੂ, ਇਹਦਾ ਐਂ ਕਰੂ ਹੱਡ।
ਹੂੰ John Deere ਨੂੰ ਬਾਈ ਕਦੇ ਆਇਆ ਤੇਲ ਵਾਲਾ ਫਿਲਟਰ ਕਿ ਨਹੀਂ? ਕਦੇ ਦੇਖਿਆ ਕੋਈ ਮਾਡਲ?
ਨਹੀਂ, John Deere 'ਚ ਨਹੀਂ ਆਇਆ ਬਹੁਤ ਪਹਿਲਾਂ, ਮੇਰੇ ਖਿਆਲ ਤਾਂ 60 70 70 ਤੋਂ 75 ਉਹਨਾਂ ਮਾਡਲਾਂ 'ਚ ਆਉਂਦਾ, ਹੁਣ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਉਹ ਮਾਡਲ ਦੇਖੀ, ਮੈਂ ਯਾਰਾਂ ਬਾਹਲੇ ਪੁਰਾਣੇ ਦੇਖੇ 30 40 ਵਾਲੇ ਇੰਡੀਆ 'ਚ, ਉਹਨਾਂ ਇੰਪੋਰਟ ਕਰਾਏ ਸੀ ਲੋਕਾਂ ਨੇ 50 ਕੁ ਦੇ ਨੇੜੇ ਤੇੜੇ, 50 60 ਦੇ, ਤਾਂ ਉਦੋਂ ਬਾਅਦ ਵਾਲੇ ਫਿਰ 2000 ਚ ਵਿਚਾਰ ਵਾਲੇ ਮਾਡਲ ਮੈਂ ਦੇਖੇ ਨਹੀਂ, ਬਾਹਰ ਦੇਖੇ, ਇਹ ਗੱਲ ਤੇ ਧਿਆਨ ਨਹੀਂ ਦਿੱਤਾ, ਬਾਹਰ ਯੂਰਪ 'ਚ ਹੈਗੇ ਆ, ਪਰ ਉੱਥੇ ਵੀ ਨਾ ਲੋਕਾਂ ਨੇ ਡਰਾਈ ਲਵਾਤੇ ਆ ਕਢਾ ਕੇ ਐਕਚੁਅਲੀ, ਹਾਂ, ਕਿਉਂਕਿ ਡਰਾਈ ਦਾ ਬੈਨੀਫਿਟ ਬਾਹਲਾ, ਓਰੀਜਨਲ ਰੱਖੇ ਨਹੀਂ ਲੋਕਾਂ ਨੇ, ਕਿਉਂਕਿ ਉਹ ਕਾਫੀ ਉਹ 'ਚ ਕਮੀਆਂ ਸੀਗੀਆਂ, ਮਗਲੈਲ ਵਾਲੇ ਫਿਲਟਰ 'ਚ ਬਹੁਤ ਜ਼ਿਆਦਾ ਕਮੀਆਂ ਸੀ।
ਕੋਈ ਮਾਡਲ? ਹੂੰ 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 ਅੱਛਾ, ਕਢਾ ਕੇ ਡਰਾਈ ਲਾ ਤੇ। ਹੂੰ ਹੂੰ ਕੋਈ ਨਾ ਕੋਈ ਸਾਹ ਲੈਣ ਚ ਉਹਨੂੰ ਸਿਸਟਮ।
ਨਹੀਂ, ਉਹ ਕੀ ਸੀ ਨਾ ਬਾਈ ਜੀ, ਉਹਦਾ ਤੇਲ ਜਦੋਂ ਮੁੱਕ ਗਿਆ ਉਹਦਾ ਵਰਕਿੰਗ ਬੰਦ ਹੋ ਜਾਂਦੀ ਸੀ, ਤੇਲ ਖਿੱਚ ਜਾਂਦਾ ਸੀ ਵਿੱਚੋਂ, ਫਿਰ ਜੇ ਜ਼ਿਆਦਾ ਉਹ 'ਚ ਗਾਰ ਬਣ ਗਈ ਤਾਂ ਵੀ ਪ੍ਰੋਬਲਮ ਸੀ।
ਹਾਂ। ਹੂੰ
ਉਹ ਪਰਫਾਰਮੈਂਸ 'ਤੇ ਬਾਹਲਾ ਵੱਡਾ ਇਫੈਕਟ ਪਾਉਂਦਾ।
ਹੂੰ
ਇਹ ਹਵਾ ਸਭ ਤੋਂ ਜ਼ਿਆਦਾ ਹਵਾ ਇਫੈਕਟ ਪਾਉਂਦੀ ਆ ਇੰਜਣ ਤੇ। ਤੁਹਾਡਾ ਏਅਰ ਫਿਲਟਰ ਬੰਦ ਹੋ ਗਿਆ, ਹੁਣ ਗੱਲਾਂ ਹੀ ਗੱਲ ਚੱਲੀ, ਤੁਹਾਨੂੰ ਮੈਂ ਦੱਸ ਦਿੰਦਾ, ਬਹੁਤ ਲੋਕ ਬਈ ਆਉਂਦੇ ਆ ਸਰਵਿਸ ਨੂੰ ਪੈਸੇ ਬਚਾਉਣ ਦੇ ਚੱਕਰ 'ਚ ਏਅਰ ਫਿਲਟਰ ਕਹਿਣਗੇ ਆਹੀ ਪਾ ਦੇ,
ਹੂੰ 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 ਹਾਂ।
1000 1100 ਏਅਰ ਫਿਲਟਰ ਹੈ, ਇੱਕ ਦਿਨ 'ਚ ਟਰੈਕਟਰ ਉਹਨਾਂ ਤੇਲ ਵੱਧ ਖਾ ਜਾਂਦਾ।
ਹੂੰ
ਜੇ ਇਹ ਇੱਕ ਦਿਨ 'ਚ 1100 ਦਾ ਫਿਲਟਰ ਤੁਸੀਂ ਚਲਾਉਣਾ ਹਜੇ 6 ਮਹੀਨੇ ਆ, ਠੀਕ ਹੈ, ਜੇ ਤੁਸੀਂ ਨਹੀਂ ਬਦਲਿਆ, ਖਰਾਬ ਆ ਫਿਲਟਰ, ਇੱਕ ਦਿਨ 'ਚ ਟਰੈਕਟਰ ਨੇ ਉਹਦੀ ਕੋਸਟ ਦਾ ਤੇਲ ਵੱਧ ਖਾ ਜਾਣਾ।
ਇੱਕ ਦਿਨ ਚ ਹੀ। ਹਾਂ। ਹੂੰ ਹੂੰ ਤੇ ਫਾਇਦਾ ਕੀ ਇੱਕ ਦਿਨ ਦੀ ਕੋਸਟ ਵਾਸਤੇ ਛਮਾਹੀ ਦਾ ਨੁਕਸਾਨ ਕਰਾ ਲਿਆ।
ਇਹ 1100-1200 ਬਚਾਉਣ ਦੇ ਚੱਕਰ 'ਚ ਤੁਸੀਂ ਬੰਦ ਉਹੀ ਫਿਲਟਰ, ਜੋ ਮਿਸਤਰੀ ਕਹਿੰਦਾ ਬਦਲ ਦਿਓ, ਬਦਲ ਦਿਓ ਬਾਈ, ਠੀਕ ਹੈ।
ਹੂੰ ਹੂੰ
ਆਪ ਵੀ ਤੁਸੀਂ ਧਿਆਨ ਰੱਖੋ, ਦੇਖੋ ਡਸਟੀ ਕੰਡੀਸ਼ਨ ਜ਼ਿਆਦਾ ਜਿਹੜੇ ਕਰਾਹ ਕਰੂ ਦੇ ਚੱਲਦੇ ਆ ਨਾ, ਉਹਦੇ ਤੇ 1000 1200 ਘੰਟੇ ਤੇ ਬਦਲ ਦਿਓ, 1000 ਘੰਟੇ ਤੇ ਬਦਲ ਦਿਓ, ਠੀਕ ਹੈ ਜੀ।
ਉੱਥੇ ਬਹੁਤ ਧੂੜ ਮਿੱਟੀ ਬਦਲ ਦੋ। ਹੂੰ
ਆਮ ਜ਼ਿਮੀਂਦਾਰ ਤੁਹਾਡੀ ਆਪਾਂ ਕਿੰਨਾ ਕੁ ਧੁੱਦਲ 'ਚ ਕੰਮ ਕੀਤਾ, ਸਵਾਹ 'ਚ ਕੰਮ ਕੀਤਾ, ਉਹ 'ਤੇ ਡਿਪੈਂਡ ਕਰਦਾ, ਹੈ ਨਾ।
ਹੂੰ
ਵੈਸੇ 1000 ਦੇ ਨੇੜੇ ਬਦਲ ਦਿਓ, ਬਹੁਤ ਵਧੀਆ।
ਜਿਹੜੇ ਧੂੜ ਮਿੱਟੀ ਵਾਲੇ ਆ।
ਮਤਲਬ ਧੂੜ ਆਪਣਾ ਚੱਲਣਾ ਤਾਂ ਧੂੜ ਮਿੱਟੀ 'ਚ ਹੀ ਆ, ਥੋੜ੍ਹਾ ਜਿਹਾ ਇਹ ਹੁੰਦਾ ਕਈ ਵਾਰੀ ਕੋਈ ਬੰਦਾ ਸਵਾਹ 'ਚ ਬਾਹਲੀ, ਹੈ ਨਾ, ਉਦੋਂ ਸਵਾਹ ਉੱਡ ਕੇ ਲੱਗ ਗਈ, ਲੱਗਦੀ ਆ, ਤੁਹਾਨੂੰ ਪਤਾ ਹੈ ਨਾ, ਉਹ ਚੀਜ਼ਾਂ ਨਾ ਫਿਰ ਤੁਹਾਡੀ ਪਰਫਾਰਮੈਂਸ 1 ਤੋਂ 2 ਲੀਟਰ ਵੀ ਫਰਕ ਪਾਉਂਦੀ ਹੈ।
ਹੂੰ ਹੂੰ ਉੱਡ ਕੇ ਬਹੁਤ ਲੱਗਦੀ ਆ। ਹੂੰ
ਜ਼ਿਆਦਾ ਬੰਦ ਹੋਵੇ ਨਾ ਏਅਰ ਫਿਲਟਰ, 2 ਲੀਟਰ ਹੀ ਵੱਧ ਖਾਣ ਲੱਗ ਜਾਂਦਾ ਟਰੈਕਟਰ।
ਹੂੰ
ਟਰੈਕਟਰ ਨੇ ਜ਼ੋਰ ਨਹੀਂ ਲਾਉਣਾ, ਟਰੈਕਟਰ ਨੇ 2 ਲੀਟਰ ਡੀਜ਼ਲ ਘੰਟੇ ਦਾ ਵਧਾਤਾ ਤੇ
ਫਿਰ ਤਾਂ ਦਬਣ ਵੀ ਲੱਗ ਜਾਂਦਾ। ਹੂੰ 12 ਦੋਨਾ 24,
24, 2000 ਦਾ ਖਾ ਗਿਆ ਦਿਹਾੜੀ 'ਚ, 10 ਘੰਟੇ ਵੀ ਚਲਾਇਆ ਤੇ ਫਿਲਟਰ ਹੈ 1100 ਦਾ, ਤੇ ਫਿਰ ਤੁਸੀਂ ਚਲਾਉਣਾ ਗਾਂਹ, ਅਗਲੇ ਗਾਂਹ ਦੇਖੋ ਕਿੰਨਾ ਨੁਕਸਾਨ ਹੁੰਦਾ ਇਹਦਾ ਚੀਜ਼ ਦਾ।
2000 ਦਾ ਡੀਜ਼ਲ ਹੀ ਖਾ ਗਿਆ। ਹਾਂ। ਹੂੰ ਹੂੰ
ਸੋ ਇਹ ਚੀਜ਼ਾਂ ਕਾਊਂਟ ਕਰਦੀਆਂ ਹਰ ਚੀਜ਼ ਦੀ। ਇੰਜਨ ਵਾਲਾ ਏਅਰ ਮੁਗਲੈਲ ਫਿਲਟਰ ਆ ਬਾਈ, ਉਹ ਵੀ ਬਦਲਣਾ ਜ਼ਰੂਰੀ ਆ।
ਹੂੰ ਹੂੰ ਹੂੰ
ਹੁਣ ਕਈ ਡੀਜ਼ਲ ਫਿਲਟਰ ਹੀ ਆ। ਤੁਹਾਨੂੰ ਮੈਂ ਇਹ ਵੀ ਇੱਕ ਉਦਾਹਰਨ ਦੇ ਦਿੰਦਾ, ਇੱਕ ਬੰਦਾ ਆਪਣੇ ਇੱਥੇ ਨੇੜੇ ਦਾ ਕਸਟਮਰ ਹੀ ਆ, ਉਹ ਕਹਿੰਦਾ ਬਾਈ ਮੈਂ ਤਾਂ ਇਹਨੂੰ ਕੀ ਹੋ ਗਿਆ, ਕੱਢ ਕੇ ਕਹਿੰਦਾ ਇਹਨੂੰ ਕੀ ਹੋ ਗਿਆ।
ਹੂੰ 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 ਇਹ ਤਾਂ ਉਵੇਂ ਹੀ ਆ।
ਮੈਂ ਹਾਂ ਇਹ ਤਾਂ ਉਵੇਂ ਹੀ ਆ, ਪਰ ਇਹਦੀ ਵੀ ਇੱਕ ਸੇਮ ਚੀਜ਼ ਜਿਵੇਂ ਏਅਰ ਫਿਲਟਰ ਨਾ, ਜਦੋਂ ਇਹਨੇ ਡੀਜ਼ਲ ਬਲੌਕ ਕਰਨਾ, ਮੰਨ ਲਓ ਟਰੈਕਟਰ ਨੂੰ 100 ml ਦੀ ਲੋੜ ਆ, ਇਹ ਪੰਪ ਦੀ ਜਿੰਨੀ ਕਪੈਸਿਟੀ ਉਹਨੇ ਜ਼ੋਰ ਲਾ ਕੇ ਖਿੱਚਣਾ, ਉਹਨੂੰ 90 ਹੀ ਮਿਲ ਰਿਹਾ, 10 ਘੱਟ ਮਿਲ ਰਿਹਾ।
ਹਾਂ। ਹੂੰ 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 90 ਮਿੰਟ, ਹਾਂ, ਕਰ ਲਈ।
ਟਰੈਕਟਰ ਨੇ RPM drop ਕਰਨੀ ਆ, RPM drop ਕਰਨ ਦੇ ਨਾਲ ਨਾਲ ਹੀ ਤੁਹਾਡਾ ਘੰਟਾ ਲੀਟਰ ਵੱਧ ਗਿਆ ਬਸ ਸਿੱਧਾ ਹੀ। ਇਹ ਜ਼ਰੂਰੀ ਨਹੀਂ ਵੀ ਏਅਰ ਫਿਲਟਰ ਹੀ ਘਟਾ ਰਿਹਾ, ਇੱਥੋਂ ਵੀ ਜਦੋਂ ਸਪਲਾਈ ਪੂਰੀ ਨਹੀਂ ਆਊਗੀ ਟਰੈਕਟਰ ਨੂੰ ਤੇ ਟਰੈਕਟਰ ਨੇ ਪੂਰਾ ਜ਼ੋਰ ਨਹੀਂ ਮਾਰਨਾ, ਉਹਨੇ RPM drop ਕਰਨਾ, RPM ਪੂਰੇ ਕਰਨ ਦੇ ਚੱਕਰ 'ਚ ਡੀਜ਼ਲ ਵਧਾਉਣਾ ਟਰੈਕਟਰ ਨੇ, ਸਿੱਧਾ ਹੀ ਹਿਸਾਬ।
ਹੂੰ ਹੂੰ
ਜਿਹੜਾ ਇਹਦੇ 'ਚ ਵੀ ਸਿਸਟਮ ਆ ਸਾਰਾ ਮਕੈਨੀਕਲੀ ਲੱਗਿਆ, ਜਿਹੜੇ weight ਤੁਸੀਂ ਦਿਖਾਉਂਦੇ ਹੁੰਦੇ ਆ ਹਨਾ, ਉਹ weight ਬਾਈ ਤੁਹਾਡੇ RPM ਨਹੀਂ ਆ, ਸਾਰਾ ਕਨੈਕਟਡ।
ਹੂੰ ਹੂੰ ਹੂੰ
ਤੁਸੀਂ ਮੰਨ ਲਓ ਤੁਸੀਂ ਰੇਸ ਦਿੱਤੀ 2000 ਤੱਕ ਦੀ, ਟਰੈਕਟਰ ਫਿਰ ਰਿਹਾ 1800 ਤੇ, ਉਹ 1800 ਤੋਂ 2000 ਦੇ ਪੂਰੇ ਜਿੰਨੀ ਦੇਰ ਨਹੀਂ ਹੁੰਦੇ ਉਹਨੇ ਡੀਜ਼ਲ ਵਧਾਉਂਦਾ।
ਆਰਪੀਐਮ, ਹਾਂ ਹਾਂ,
ਸਮਝ ਗਏ ਮੇਰੀ ਗੱਲ?
ਵਧਾਉਂਦਾ, ਮੈਂ ਸਮਝ ਗਿਆ।
ਆਹ ਕਹਾਣੀ ਹੈ
ਲੋਡ ਦੇ ਵਿੱਚ ਉਹਨੇ ਦੱਬੀ ਆਉਣਾ ਕੰਮ ਪਿੱਛੋਂ ਨਿਊਜ਼ਲ ਭਰ ਕੇ।
ਉਹ ਟੈਕਨੀਕਲ ਫੰਡਾ, ਜਿੰਨੀ ਦੇਰ ਉਹਨੂੰ, ਜਿੰਨੀ ਤੁਸੀਂ ਰੇਸ ਦਿੱਤੀ ਆ, ਜਿੰਨੀ ਦੇਰ ਉਹਨੇ ਉੱਥੋਂ ਤੱਕ ਨਹੀਂ ਜਾ ਰਿਹਾ, ਉਹਨੇ ਪੰਪ ਨੇ ਤਾਂ ਡੀਜ਼ਲ ਵਧਾਈ ਜਾਣਾ ਤੁਹਾਡਾ।
ਹੂੰ ਹੂੰ
ਉਹ weight ਇਸੇ ਚੱਕਰ ਨੂੰ ਬਣਾਏ ਹੋਏ ਆ ਉਹਦੀ।
ਵੀ ਵਧਾਈ ਜਾਵੇ।
ਹਾਂ, ਰੇਸ ਨੇ ਜਿਹੜੀ ਤੁਸੀਂ ਰੇਸ ਦਿੰਦੇ ਆ, ਉਹ ਵੇਟਾਂ ਦਾ ਵਿਡਥ ਸ਼ੋਅ ਕਰਦੀ ਆ ਵੀ ਕਿੰਨਾ ਡੀਜ਼ਲ ਵੱਧ ਦੇਣਾ।
ਹੂੰ ਸਮਝ ਗਿਆ ਮੈਂ, ਹਾਂ ਹਾਂ।
ਤੁਸੀਂ ਮਹਾਰਾਜ ਜਿੱਧਰ ਹੁਣ ਉੱਥੇ ਗਏ ਨਾ, ਮੈਂ ਇੱਕ ਦਿਨ ਮੈਨੂੰ ਬਹੁਤ ਵਾਰੀ ਦਿਮਾਗ 'ਚ ਅੱਜ ਗੱਲ ਹੋ ਗਈ, ਤੁਸੀਂ ਜਦੋਂ ਪੰਪ ਵਾਲੇ ਦੇ ਗਏ, ਉਹਨੂੰ ਉਹਦੀ ਵਰਕਿੰਗ ਸਮਝਿਓ, ਜ਼ਰੂਰ ਦੱਸੋ ਲੋਕਾਂ ਨੂੰ।
ਹੂੰ ਨਹੀਂ ਨਹੀਂ, ਦੱਸੋ ਤੁਸੀਂ।
ਉਹ ਬਹੁਤ ਵੱਡਾ, ਉਹਨੂੰ ਕਹੋ ਬਾਈ ਇਹ weight ਪਤਾ ਸਭ ਨੂੰ ਆ, ਪਰ ਇਹ ਕਾਰਨ ਕਿਵੇਂ ਕਨੈਕਟਡ ਆ ਰੇਸ ਨਾਲ, ਇਹ ਚੀਜ਼ ਤੇ RPM drop ਕਰਦੇ ਆ, ਕਿੰਨਾ ਡੀਜ਼ਲ ਵਧਾਉਂਦੇ ਆ, ਇਹ ਚੀਜ਼ਾਂ ਦਾ ਉਹਨਾਂ ਤੋਂ ਜ਼ਰੂਰ ਸਵਾਲ ਕਰਿਓ।
ਮੈਂ ਜ਼ਰੂਰ। ਹੂੰ ਹੂੰ ਬਾਈ ਜੀ, ਵੇਟਾਂ ਵਾਲਾ ਇੱਕ ਚੀਜ਼, ਚਲੋ ਮੇਰੀ ਜਿੰਨੀ ਕਿ ਨੌਲੇਜ ਮੇਰੀ ਆ, John Deere ਦੇ ਵੇਟ ਨਹੀਂ ਚੇਂਜ ਕਰਦੀ।
ਹਾਂ ਹਾਂਜੀ, ਹਾਂ ਨਹੀਂ ਕਰਦੇ ਕਿਉਂਕਿ ਉਹ ਸਫੀਸ਼ੀਐਂਟ ਆ, ਉਹ ਵੀ ਲੋੜ ਨਹੀਂ, ਕਿਉਂਕਿ ਨਹੀਂ ਲੋੜ ਪੈਂਦੀ,
ਆਪਾਂ ਵੀ ਮੋਡੀਫਾਈ ਕੀਤਾ ਨਹੀਂ ਨਾ ਕੀਤੀ ਉਹਨੇ, ਇਹਦਾ ਇੰਨਾ ਹੀ ਕੈਪੇਬਲ ਆ ਵੀ ਲੋੜ ਹੀ ਨਹੀਂ ਗੀ।
ਨਹੀਂ ਲੋੜ ਨਹੀਂ ਉਹ, ਕਿਉਂਕਿ ਕੰਪਨੀ ਨੇ ਡਿਜ਼ਾਈਨ ਦਿੱਤਾ ਹੋਇਆ ਆਪਦਾ ਵੀ ਇੰਨੇ ਦਿਓ।
ਹੂੰ
ਪੰਪ ਮੈਨੂਫੈਕਚਰਿੰਗ ਬਹੁਤ।
ਇਹ ਵਾਲੇ ਫਿਲਟਰ ਇਨ ਕੇਸ ਸਿੱਧੀ ਜੀ ਗੱਲ ਆ, ਜਿਹੜਾ ਵੀਰ ਵੀਡੀਓ ਬਣਾਉਂਦਾ ਪਿਆ ਜਗਰੂਪ ਨਾ, ਇਹ ਆਪਦੇ ਟਰੈਕਟਰਾਂ ਦਾ ਫਿਲਟਰ ਹੀ ਨਹੀਂ ਲਾਉਂਦਾ, ਉਹਦਾ ਨੁਕਸਾਨ ਕਿੰਨਾ ਹੈਗਾ?
ਹੂੰ ਹੂੰ ਹਾਂ
ਇਹ ਤਾਂ ਨਹੀਂ ਲਾਉਂਦਾ, ਕਹਿੰਦਾ ਡੀਜ਼ਲ ਸੌਖਾ ਜਾਊ, ਐ ਕੁਛ ਹੁੰਦਾ।
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਹੈ।
ਹਾਂ
ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਬਾਈ ਜ਼ਰੂਰੀ ਆ। ਜ਼ਰੂਰੀ ਕਾਰਨ ਜਿਹੜੇ ਪਲੰਜਰ ਚੱਲਦੇ ਆ ਵਿੱਚ, ਜਿਹੜੇ ਤਿੰਨ ਪਲੰਜਰ ਆ ਡਾਟਾ ਹੁੰਦੇ ਆ, ਸੇਮ ਚੀਜ਼ ਆ।
ਹਾਂ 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 ਹਾਂ।
ਜਦੋਂ ਉਹਨਾਂ 'ਚ ਦੇਖੋ ਡੀਜ਼ਲ ਨਾਲ ਦੀ ਨਾਲ ਲੁਬਰੀਕੇਸ਼ਨ ਵੀ ਦਿੰਦਾ, ਠੀਕ ਹੈ, ਹੱਥ ਆਈ, ਮਤਲਬ ਲੁਬਰੀਕੇਸ਼ਨ ਉਹ ਚੀਕਣਾ ਰੱਖਦਾ, ਪਿਸਟਨ ਲੋਡ ਆ, ਮਗਲੈਲ ਤਾਂ ਇਹਦੇ ਚੱਲਦਾ ਨਹੀਂ ਉਹਨਾਂ 'ਚ।
ਹੂੰ ਠੰਡਿਆਈ। ਹਾਂ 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 ਹਾਂ।
ਹੁਣ ਜੇ ਉਹਨਾਂ ਨਾਲ ਮਾਮੂਲੀ ਜਿਹਾ ਵੀ ਕਚਰਾ ਜਾਂਦਾ ਤਾਂ ਪਲੰਜਰਾਂ ਦੀ ਲਾਈਫ ਘਟਦੀ ਆ, ਹੋਰ ਕੁਛ ਨਹੀਂ।
ਹੂੰ। ਮਾੜਾ ਜਿਹਾ ਵੀ ਚਲੇ ਗਿਆ,
ਇੱਕ ਕਣ ਵੀ ਚਲਿਆ ਗਿਆ, ਕਣ ਘਿਸ ਗਿਆ ਏ, ਉਹਨੇ ਝਰੀਟ ਪਾਉਣੀ, ਉਹਨੇ ਘਸਾਉਣਾ ਹੀ ਘਸਾਉਣਾ।
ਉਹਦੇ ਝਰੀਟ ਪੈ ਜਾਣੀ। ਘਸਾਉਣਾ ਹੀ ਘਸਾਉਣਾ। ਚਲੋ
ਜਿਹੜਾ ਫਿਲਟਰ ਵੀ ਜ਼ਰੂਰੀ ਆ, ਜੇ ਇਹ ਹਾਂ ਲਾਈਫ ਘਟ ਜੂ, ਹੋਰ ਕੁਛ ਨਹੀਂ।
ਜ਼ਰੂਰੀ ਆ, ਸੁਣ ਲਾ ਵੀ ਮੁੰਡਿਆ, ਫਿਲਟਰ ਜ਼ਰੂਰੀ ਆ।
ਹਾਂ
ਨਹੀਂ, ਇਹ ਮੈਂ ਤੁਹਾਨੂੰ ਦੱਸਿਆ ਨਾ, ਇਹਦੇ ਦਿਮਾਗ 'ਚ ਇਹ ਗੱਲ ਆ ਵੀ ਆਹ ਡੀਜ਼ਲ ਸਿੱਧਾ ਜਾਊਗਾ।
ਨਹੀਂ, ਜੇ ਡੀਜ਼ਲ ਸਿੱਧਾ ਜਾਣ ਨਾਲ ਹੀ ਟਰੈਕਟਰ ਜ਼ੋਰ ਮਾਰਦਾ ਹੁੰਦਾ ਤਾਂ ਕੰਪਨੀ ਏਡੇ ਏਡੇ ਫਿਲਟਰ ਲਾਉਂਦੀ, ਏਡੇ ਏਡੇ ਲਾਉਂਦੀ ਵੀ ਡੀਜ਼ਲ ਸੌਖਾ ਜਾਵੇ।
ਹਾਂ ਹਾਂ, ਵੱਡੇ ਕਰ ਦਿੰਦੀ।
ਸੋ ਡੀਜ਼ਲ ਜਿੰਨਾ ਉਹਨੂੰ ਲੋੜ ਆ ਉਸ ਤੋਂ ਵੱਧ ਬਾਈਪਾਸ ਹੁੰਦੀ ਹੈ।
ਹੂੰ। ਇੱਕ ਚੀਜ਼ ਹੋਰ।
ਕਦੇ ਵੀ ਇਹ ਨਹੀਂ ਹੋ ਸਕਦਾ ਵੀ ਇਹਨੂੰ 100 ml ਲੋੜ ਆ ਤੇ ਡੀਜ਼ਲ 'ਚ ਇਹ 'ਚੋਂ 100 ਹੀ ਨਿਕਲਦਾ ਹੋਊ, ਨਾ, ਇਹ 'ਚੋਂ ਘੱਟੋ ਘੱਟ 200-300 ਨਿਕਲਦਾ ਹੋਊ, ਤਾਂ ਕੰਪਨੀ ਇੰਨਾ ਕੁ ਵੇਰੀਏਸ਼ਨ ਰੱਖਦੀ ਆ।
ਹੂੰ ਹੂੰ ਹੂੰ। ਉਹ ਗਾਂਹ ਆਪਦੇ ਹਿਸਾਬ ਨਾਲ, ਉਹ ਗਾਂਹ ਆਪਦੇ ਹਿਸਾਬ ਨਾਲ।
ਉਹਨੂੰ ਵੀ ਪਤਾ ਵੀ ਜਦੋਂ ਅੱਧੇ ਬਲੌਕ ਹੋ ਗਏ ਤਾਂ ਵੀ ਚੱਲਦਾ ਰੱਖਣਾ ਇਹਨੂੰ। ਇਹ ਉਦੋਂ ਖੜੂਗਾ ਟਰੈਕਟਰ ਜਦੋਂ 90%, 95%, 90% ਬਲੌਕ ਹੁੰਦੇ ਆ, ਫੇਰ ਜਾ ਕੇ ਟਰੈਕਟਰ ਨੂੰ ਪਤਾ ਲੱਗਦਾ ਵੀ 90% ਬਲੌਕ ਹੋ ਗਏ, ਟਰੈਕਟਰ RPM drop ਕਰ ਲੈਂਦਾ।
ਹਾਂ। ਹੂੰ।
50-60% ਤਾਂ ਇਹਦਾ ਕੰਮ ਚੱਲੀ ਜਾਂਦਾ।
ਉਹ ਚੱਲੀ ਜਾਂਦਾ।
ਹਾਂ, ਉਹਦਾ ਸਰਫੇਸ ਏਰੀਆ ਇੰਨਾ ਵਾ, ਡਿਜ਼ਾਈਨ ਇੱਦਾਂ ਬਈ, ਨਹੀਂ ਤਾਂ ਇਹ ਖੜਾ ਹੀ ਰਵੇ ਫਿਰ ਜੱਟ ਤਾਂ ਗਾਲਾਂ ਹੀ ਕੱਢੀ ਆ ਸਾਨੂੰ, ਮਾੜਾ ਜਿਹਾ ਕਚਰਾ ਆ ਜਾ ਕਰੇ ਬਲੌਕ ਹੋ ਜਾ ਕਰੇ।
ਹੂੰ।
ਇਹਨੂੰ ਕਚਰਾ ਸਾਂਭਣ ਵਾਸਤੇ ਹੀ ਬਣਾਇਆ ਨਾ,
ਬਕਾਇਦਾ ਦਾ ਕੰਮ ਹੀ ਉਹ ਆ ਵੀ ਉਹਨੂੰ ਅੱਗੇ ਪੁਣ ਕੇ ਸਾਰਾ ਕੁਝ ਦਾ।
ਡਿਜ਼ਾਈਨ ਹੀ ਇਹੋ ਜਿਹਾ, ਉਹਦਾ ਥੋੜਾ ਬਹੁਤਾ ਕਚਰਾ ਰੱਖਦਾ, ਹੋਲਡ ਕਰੂਗਾ ਕਰੂਗਾ, ਜਦੋਂ ਐਕਸੈਸ ਹੋ ਜਾਊਗਾ ਉਦੋਂ ਜਾ ਕੇ ਉਹਨੇ ਦੱਸਣਾ।
ਹੂੰ ਹੂੰ। ਇੱਕ ਚੀਜ਼ ਹੋਰ, ਹੁਣ ਫਿਲਟਰ ਆ ਵਾਲਾ ਆਪਾਂ ਵੱਡਾ ਲਾ ਲੈਨੇ ਆ, ਉਹਦਾ ਵੀ ਕੋਈ ਬੈਨੀਫਿਟ ਹੈਗਾ ਜਾਂ ਨਹੀਂ ਹੈਗਾ?
ਜੀ। ਏਅਰ ਫਿਲਟਰ ਜੀ, ਹਾਂ, ਥੋੜਾ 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 ਫਰਕ ਪੈਂਦਾ, ਬਿਲਕੁਲ ਪੈਂਦਾ, ਬਿਲਕੁਲ।
ਹੈਗਾ
ਏਅਰ ਫਿਲਟਰ ਉਹੀ ਚੱਕਰ ਆ, ਉਹਨੂੰ ਸਰਫੇਸ ਏਰੀਆ ਵੱਧ ਮਿਲ ਜਾਂਦਾ, ਥੋੜਾ ਜਿਹਾ ਟਰੈਕਟਰ ਸੌਖਾ ਹੁੰਦਾ, ਬਿਲਕੁਲ ਹੁੰਦਾ, ਫਰਕ ਪੈਂਦਾ ਵਾ।
ਵੀ ਉਹਨੂੰ ਸਾਹ ਲੈਣ ਚ। ਹੂੰ। ਹਾਂ ਹਾਂ।
ਉਹ ਕੀ ਆ, ਹੁਣ ਕੰਪਨੀ ਨੇ ਤਾਂ ਆਪਦਾ ਡਿਜ਼ਾਈਨ ਪੂਰਾ ਕਰਤਾ, ਉਹਨੇ ਜਿਹੜਾ ਛੋਟਾ ਫਿਲਟਰ ਹੈ ਉਹਦੇ ਨਾਲ 50 ਹਾਰਸ ਪਾਵਰ ਕੱਢੀ ਜਾ ਰਿਹਾ ਇਹ, ਉਹ ਵੱਧ ਪੈਸੇ ਕਿਉਂ ਲਾਊ?
ਫਿਰ ਹੂੰ ਹੂੰ ਹੂੰ
ਉਹੀ ਕਹਿ ਕੇ ਹਟਿਆ ਨਾ, ਕੋਈ ਕੰਪਨੀ ਨਹੀਂ, ਸਾਰਿਆਂ ਨੇ ਬਾਈ ਆਪਦੀ ਜੇਬ ਦੇਖਣੀ ਆ, ਜੇਬ ਸਭ ਤੋਂ ਪਹਿਲਾਂ, ਐਵੇਂ ਜੋ ਮਰਜ਼ੀ ਗੱਲਾਂ ਕਰੀ ਜਾਈਏ, ਜੇਬ ਸਭ ਤੋਂ ਪਹਿਲਾਂ, ਕੋਸਟ ਸਭ ਤੋਂ ਪਹਿਲਾਂ, ਵਾਇਬਿਲਟੀ ਸਭ ਤੋਂ ਪਹਿਲਾਂ, ਆਪਦਾ ਖਰਚਾ ਪਾਣੀ ਕੱਢ ਕੇ ਫੇਰ ਉਹ ਜਾ ਕੇ ਹਜੇ ਡੀਲਰ ਦਾ ਕੋਈ ਕਿਸਾਨ ਭਰਾ ਦਾ ਰਿਆਇਤ ਕਰ ਲੂ, ਕੰਪਨੀ ਨੇ ਨਹੀਂ ਕਰਨੀ।
ਹੂੰ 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 ਹੂੰ। ਕੰਪਨੀ ਤਾਂ ਤੁਹਾਡੇ ਨਾਲ ਵੀ ਨਹੀਂ ਕਰਦੀ।
ਨਹੀਂ, ਉਹ ਕਿਸੇ ਨਾਲ ਚਵਾਨੀ ਉਹਨਾਂ ਯਾਰ ਮਲਟੀਨੈਸ਼ਨਲ ਕੰਪਨੀਆਂ, ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਕੰਪਨੀ ਹੈ John Deere, ਇਦੋਂ ਵਧੀਆ ਐਗਰੀਕਲਚਰ 'ਚ ਇਦੋਂ ਵੱਡੀ ਕੰਪਨੀ ਹੈ ਹੀ ਨਹੀਂ, ਠੀਕ ਹੈ ਜੀ।
ਹਾਂ। ਹੂੰ ਹੂੰ ਹੂੰ।
ਇੱਕ ਨਾ ਸਿਸਟਮ ਬਣ ਜਾਂਦਾ ਉਹਨਾਂ ਦਾ ਪੂਰਾ, ਉਹ ਸਿਸਟਮ ਨਹੀਂ ਚੱਲਦੇ ਆ ਫਿਰ ਉਹ।
ਹਾਂ।
ਉਹਨਾਂ ਨੂੰ ਕੋਈ ਮਤਲਬ ਲਈ ਕੋਈ 500 ਵੇਚਦਾ, ਕੋਈ 1000 ਵੇਚਦਾ, 2000 ਵੇਚਦਾ, ਜਿੱਦਣ ਵੱਢਣਾ 1 ਮਿੰਟ ਤੱਕ, ਇੱਕ ਜਿੰਨਾ ਉਹ ਨੌਮਸ ਤੋਂ ਬਾਹਰ ਚਲਿਆ ਗਿਆ ਬੰਦਾ, John Deere ਦਾ ਸਿਸਟਮ ਆਈ ਹੈ, ਹਾਂ ਉੱਦਣ ਹੀ ਉਹਨੂੰ ਕਹਿਣਾ ਵੀ ਚੱਲ ਘਰੇ।
ਉਹਦੇ ਹੂੰ। ਉਹਦੇ ਬੰਦ ਕੰਮ, ਡੀਲਰਸ਼ਿਪ ਹੀ ਬੰਦ ਕਰ ਦਿੰਦੇ ਆ ਬਈ,
ਹਾਂ ਬੰਦ ਕਰ ਦਿੰਦੇ, ਬਿਲਕੁਲ ਬੰਦ ਹੁੰਦੀ ਹੈ, ਬਿਲਕੁਲ।
ਜਿਵੇਂ ਤੁਸੀਂ ਕੋਈ ਗਲਤੀ ਕਰ ਦੋ।
ਹਾਂ ਕੋਈ ਦੇਖੋ, ਮੈਂ ਦੋ ਚੀਜ਼ਾਂ ਅੱਗੇ ਵੀ ਤੁਹਾਨੂੰ ਦੱਸਿਆ,
ਹੂੰ
ਟਰੈਕਟਰ ਚਾਰ ਘੱਟ ਵਿਕ ਜਾਣ, ਕੋਈ ਪ੍ਰੋਬਲਮ ਨਹੀਂ, ਪਰ ਜਿੱਦਣ ਇਹੋ ਜਿਹਾ ਕੋਈ ਕੰਮ ਕਰਤਾ John Deere ਨਾਲ ਧੱਬਾ ਲੱਗ ਗਿਆ, ਹਾਂ, ਉਦੋਂ ਚਲੋ ਜੀ ਬਾਹਰ।
ਹੂੰ ਉਹਦੇ ਉਹਨਾਂ ਕਹਿਣਾ ਚਲੋ ਵੀ ਪਾਸੇ ਹੋ ਜਾਓ।
ਹਾਂ, ਮਤਲਬ ਤੁਸੀਂ ਰਿਸ਼ਵਤ ਨਹੀਂ ਦੇ ਸਕਦੇ ਕੰਪਨੀ ਦੇ ਕਿਸੇ ਮੁਲਾਜ਼ਮ ਨੂੰ, ਉਹ ਫੜੀ ਗਈ, ਤੁਹਾਡੀ ਡੀਲਰਸ਼ਿਪ ਕੈਂਸਲ।
ਹੂੰ
ਤੁਸੀਂ ਕੋਈ ਜਾਲੀ ਸਮਾਨ ਵੇਚਤਾ, ਇਹ ਸਪੇਅਰ ਪਾਰਟ 'ਚ ਤੇਲ ਪਾਣੀ ਬਾਹਰੋਂ ਲਿਆ ਗਏ, ਹਨਾ,
ਹਾਂ, ਉਹ ਤਾਂ ਵੀ ਤੁਹਾਡੀ ਟੈਸਟਿੰਗ ਹੁੰਦੀ ਆ ਬਕਾਇਦਾ ਸਾਰਾ ਕੁਝ।
ਤਾਂ ਵੀ ਬਣ ਬਹੁਤ ਬਹੁਤ ਬਿਲਕੁਲ ਹੀ ਕੰਪਨੀ ਦਾ ਬੰਦਾ ਆਇਆ ਹੀ ਰਹਿੰਦਾ ਤੀਜੇ ਚੌਥੇ ਦਿਨ ਸਟੋਰ 'ਚ, ਸਾਰੇ ਗੇੜਾ ਦੇ, ਸਾਰਾ ਸਟੋਰ 'ਚ ਗੇੜਾ ਦੇ ਕੇ ਦੇਖਦਾ।
ਬੜਾ ਸਖਤ ਕੰਮ ਹੈ ਯਾਰ।
ਤੁਸੀਂ ਸ਼ਾਇਦ ਦੇਖਿਆ ਹੀ ਹੋਵੇ, ਤੁਹਾਨੂੰ ਪਤਾ ਨਹੀਂ, ਮੁੰਡਾ ਉਹਦਾ ਅੰਦਰ ਹੀ ਵੜਦਾ ਰਹਿੰਦਾ।
ਹਾਂ, ਜਾਂਦੇ ਰਹੇ, ਉਹ ਦੇਖਦਾ ਰਹਿੰਦਾ ਸਾਰਾ ਕੁਝ
ਉਹ ਚੱਕ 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 ਚੀਜ਼ਾਂ ਦੇਖਦੇ ਆ ਉਹ ਵੀ ਆਹ ਠੀਕ ਆ। ਹਾਂ ਬਿਲਕੁਲ, ਨਾ ਨਾ ਜੀ, ਹਾਂ, ਜਿਹੜੀ ਚੀਜ਼ John Deere ਬਣਾਉਂਦਾ ਉਹ ਮੈਂ ਬਾਹਰੋਂ ਨਹੀਂ ਲਿਆ ਸਕਦਾ
ਵੀ ਕਿਤੇ ਵਾਸ਼ਲ ਵੀ ਤਾਂ ਨਹੀਂ ਬਾਹਰੋਂ ਆਈ, ਉਹ ਵੀ John Deere ਦੀ। ਬਈ John Deere ਜਿਵੇਂ ਆਪਾਂ ਇੰਪਲੀਮੈਂਟ ਆਪਣੇ ਪਏ, ਆਪਾਂ ਕੀ ਇਹਦਾ ਨਾਂ ਗ੍ਰੀਨ ਸਿਸਟਮ John Deere, ਹਾਂ ਇਹ ਆਪਾਂ ਦੱਸਿਆ ਸੀਗਾ।
ਜੀ। ਗ੍ਰੀਨ ਸਿਸਟਮ, ਇਹ John Deere ਸਬ ਕੰਪਨੀ ਆ ਇੰਡੀਆ 'ਚ John Deere ਦੀ ਜੀ।
John Deere ਕੋਈ ਆਪਦੇ ਨਾਮ ਤੇ ਇੰਪਲੀਮੈਂਟ ਬਣਾ ਰਿਹਾ?
ਹਾਂ, ਹੁਣ ਪਲਾਂਟਰ ਆ ਗਿਆ John Deere ਦਾ, ਉਹ ਪਲਾਂਟਰ ਵੈਕਿਊਮ ਪਲਾਂਟਰ ਆ।
ਹਾਂ, ਉਹ ਆਪਾਂ ਦਿਖਾਇਆ ਸੀ। ਹੂੰ ਹੂੰ
ਜਿਵੇਂ ਮਾਰਕੀਟ 'ਚ ਨਿਊਮੈਟਿਕ ਚੱਲਦੇ ਆ ਹਵਾ ਵਾਲੇ ਪ੍ਰੈਸ਼ਰ ਨਾਲ, ਸੇਮ ਪਰਫਾਰਮੈਂਸ ਬਿਨਾਂ ਤੁਹਾਨੂੰ ਉਹ ਤੋਂ ਵੈਕਿਊਮ ਤੋਂ ਮਿਲੂਗੀ।
ਹੂੰ ਹੂੰ ਵੈਕਿਊਮ ਤੋਂ।
ਟਰੈਕਟਰ ਦਾ ਕੋਈ ਤੋੜ ਭੰਨ ਨਹੀਂ, ਜਿਹੜੀ ਮਰਜ਼ੀ ਸਪੀਡ ਤੇ ਚਲਾਓ, 7 ਤੋਂ 8 ਕਿਲੋਮੀਟਰ ਸਪੀਡ ਤੇ ਚੱਲੂਗਾ ਜੀ।
ਈਜ਼ੀ ਚੱਲੂਗਾ। Very good, very good, very good.
ਹਾਂ, 7 ਤੋਂ 8 kilometre full speed ਤੇ, ਔਰ ਫਿਰ ਸੇਮ ਐਕੂਰੇਸੀ ਤੇ ਘੱਟ ਕਾਸਟ, ਘੱਟ ਕਾਸਟ।
ਇੰਨੀ ਸਪੀਡ ਤੇ ਵੀ
ਹਾਂ, ਸੇਮ
ਆਪਾਂ ਉਹਦਾ ਰੇਟ ਵੀ ਸ਼ਾਇਦ ਦੱਸਿਆ ਸੀ, ਉਹ ਬਹੁਤ ਸਸਤੀ ਆ,
7 ਲੱਖ 7 3 ਲੱਖ 60-70 ਹਜ਼ਾਰ ਦੇ ਨੇੜੇ ਤੇੜੇ ਆ ਸ਼ਾਇਦ।
ਬਾਹਲਾ ਫਾਇਦਾ ਸੀ। ਉਹਦੀ ਵੀਡੀਓ ਸ਼ੂਟ ਕੀਤੀ ਸੀ ਆਪਣੇ ਮੇਲੇ ਤੇ।
ਉਹ ਹੁਣ ਇਹ ਨਵਾਂ ਸਾਲ ਸ਼ੁਰੂ ਹੋ ਗਿਆ ਨਾ 1 ਨਵੰਬਰ ਤੋਂ John Deere ਦਾ, ਨਵਾਂ ਪ੍ਰਾਈਸ ਵੀ ਆ ਜਾਊਗਾ, ਕੋਈ ਬਾਹਲਾ ਫਰਕ ਨਹੀਂ ਪੈਣਾ, 5-10 ਹਜ਼ਾਰ ਉੱਪਰ ਥੱਲੇ ਹੋ ਸਕਦਾ, ਪਰ ਆਪਣਾ ਬਿੱਲ ਕਰਾਉਣ ਵਾਲਾ ਹੀ ਆਪਣੇ ਕੋਲ ਆ ਜਾਊਗਾ।
ਹੂੰ ਹੂੰ
ਮੈਂ ਕਰਾ ਰਿਹਾ,
ਬਾਈ ਜੀ ਇੱਕ ਚੀਜ਼ ਹੋਰ ਵੀ ਇੰਪਲੀਮੈਂਟ ਆ ਰਹੇ ਜਾਂ ਨਹੀਂ ਹੋਰ ਇਸ ਤੋਂ ਇਲਾਵਾ?
ਹਾਂ, ਕਰ ਰਿਹਾ, ਕਰ ਰਿਹਾ। ਦੇਖੋ ਸਾਰੀਆਂ ਕੰਮ ਨਹੀਂ, John Deere ਦੇ ਨਾਮ ਤੇ ਉਹੀ ਮੁਸ਼ਕਲ ਆਉਂਦੀ ਕਾਸਟ ਦੀ, ਆਪਾਂ ਪੈਸੇ ਨਹੀਂ ਦੇ ਸਕਦੇ ਬਈ ਉਹਨੇ ਜਿਹੜੀ ਚੀਜ਼ ਉਹਨਾਂ ਨੂੰ ਮਾਰਕੀਟ 'ਚ ਪੈਸਿਆਂ ਦੇ 12 ਖਾਊਗੀ ਲਿਆਉਣਗੇ।
ਉਹ John Deere ਦੇ ਨਾਮ ਤੇ ਹੀ ਆਉਣਗੇ। ਜਿੰਨਾ ਉਹ ਪੈਸਾ। ਹੂੰ
ਅਸੀਂ ਹੁਣ ਵੀ ਲਾਸਟ ਮੀਟਿੰਗ ਹੈ ਹੁਣ ਸਾਡੀ 6 ਅਗਲੇ ਮਹੀਨੇ ਆ ਆਲ ਇੰਡੀਆ ਦੀ, ਉੱਥੇ ਹੀ ਗੱਲ, ਮਤਲਬ ਉਹ ਲਿਆਉਣਗੇ ਜਿਹੜੇ ਤਾਂ ਮਾੜਾ ਮੋਟਾ 19-21 ਦਾ ਫਰਕ ਹੋਇਆ 10-50 ਹਜ਼ਾਰ ਦਾ, ਉਹ ਤਾਂ ਲਿਆਉਣਗੇ।
ਹੂੰ
ਹੁਣ ਜਿਹੜਾ ਇੱਥੇ ਚੀਜ਼ 2 ਲੱਖ ਦੀ ਆ, ਉੱਥੇ 8 ਲੱਖ ਦੀ ਆ, ਉਹ ਕਿਹਨੇ ਲੈਣੀ ਆ?
ਹੂੰ ਫੇਰ ਨਹੀਂ ਨਾ, ਹਾਂ ਉਦੋਂ ਪੰਗਾ ਪੈਣਾ।
ਲੈਣੀ ਨਹੀਂ ਨਾ ਕਿਸੇ ਨੇ ਇੱਥੇ, ਕਿਉਂਕਿ ਇਹਨਾਂ ਦੀ ਮੈਨੂਫੈਕਚਰਿੰਗ ਬਾਈ, ਕੋਈ ਵੀ ਕੰਪਨੀ ਉਨੀ ਦੇਰ ਕੋਈ ਪਲਾਂਟ ਨਹੀਂ ਲਾਉਂਦੀ ਜਿੰਨੀ ਦੇਰ ਉਹਨੂੰ ਲੱਗੇ ਵੀ ਮੇਰਾ ਇੰਨਾ ਵਿਕਦਾ ਜ਼ਿਆਦਾ, ਵੀ ਮੇਰਾ ਪਲਾਂਟ ਦਾ ਖਰਚਾ ਨਿਕਲ ਜੂ, ਫੇਰ ਹੀ ਲਾਊਗੀ।
ਹਾਂ, ਵਿਕਦਾ ਨਹੀਂ।
ਹੁਣ ਜੇ ਮੰਨ ਲਓ ਮੈਂ 50,000 ਚੀਜ਼ ਪਾਰਟਸ ਬਣਾਈ ਹੈ ਨਾ, 50,000 ਇੰਪਲੀਮੈਂਟ, ਤੇ ਵਿਕੇ ਮੇਰੇ 5000, ਤੇ ਫੈਕਟਰੀ ਕਰਾ ਕੇ
ਵੀ ਬਿਨਾਂ ਗੱਲ ਤੋਂ ਉਹਨੇ ਕਾਹਤੋਂ ਹਨਾ। ਫਾਇਦਾ ਕੀ ਆ, ਫੈਕਟਰੀ ਦਾ ਖਰਚਾ ਹੀ ਨਹੀਂ ਨਿਕਲਣਾ ਤੇ।
ਲੋਕ ਸੇਵਾ ਨੂੰ ਕੋਈ ਨਹੀਂ ਆਇਆ ਇੱਥੇ, ਇਹ ਕਲੀਅਰ ਕੱਟ ਆ।
ਸਭ ਆਪੋ ਆਪਣੇ ਕੰਮ।
ਹਾਂ, ਪੈਸੇ ਕਮਾਉਣੇ ਉਹਨਾਂ ਨੇ, ਪੈਸੇ ਤਾਂ ਕਮਾਊਗਾ ਜੇ ਉਹ ਵਿਕੂਗੀ ਚੀਜ਼। ਆ
ਪੈਸੇ ਕਮਾਉਣ ਤੋਂ ਹੁਣ ਮੈਨੂੰ ਉਹ ਵੀ ਦੱਸ ਦਿਓ ਜਿਹੜੇ ਮੈਂ ਰੀਲ ਇੱਕ ਪਾਈ ਸੀ ਬੰਦਿਆਂ ਦੀ, ਉਹ ਹੁਣ ਦੱਸ ਦਿਓ ਲੋੜ ਆਪਾਂ ਨੂੰ ਕਿ ਨਹੀਂ, ਮੈਂ ਵੈਸੇ ਡਿਲੀਟ ਕਰਤੀ।
ਕਿਹੜੀ? ਹਾਂ, ਬੰਦਿਆਂ ਦੀ ਨਹੀਂ, ਉਹ ਬੰਦਿਆਂ ਦੀ ਇੱਕ ਤਾਂ ਉਹਦੇ 'ਚ ਦੋ ਤਿੰਨ ਦੱਸਦਾ ਕਲੀਅਰ ਕੱਟ।
ਹਾਂ। ਹੂੰ ਹੂੰ
ਦੇਖੋ ਆਪਾਂ ਨੂੰ, ਮੈਨੂੰ ਨਹੀਂ, ਮੈਂ ਤੁਹਾਨੂੰ ਹੋਰ ਕਲੀਅਰ ਕੱਟ ਦੱਸਦਾ, ਮੈਨੂੰ ਲੱਗਦਾ ਵੀ ਪੰਜਾਬ 'ਚ ਹਰ ਟਰੈਕਟਰ ਡੀਲਰ ਕੋਲੇ ਇਸ ਟਾਈਮ ਸੇਲਜ਼ਮੈਨ ਦੀ ਲੋੜ ਆ।
ਹੂੰ ਹੂੰ ਲੋੜ ਆ।
ਹਾਂ, ਤੁਸੀਂ ਬਾਈ ਇਕੱਲਾ John Deere ਨਹੀਂ, ਤੁਹਾਨੂੰ ਜਿਹੜਾ ਨੇੜੇ ਡੀਲਰ ਪੈਂਦਾ ਇੱਕ ਵਾਰੀ ਜਾ ਕੇ ਪੁੱਛੋ ਵੀ ਬਾਈ ਸੇਲਜ਼ਮੈਨ ਰੱਖਣਾ।
ਹੂੰ ਹੂੰ ਟਰਾਈ ਕਰੋ। ਹੂੰ
ਮੋਬਾਇਲ ਮੂਲ ਚਲਾਉਣਾ ਆਉਂਦਾ ਹੋਵੇ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਪ੍ਰੋਬਲਮ ਆ ਕੰਪਨੀ ਦੀਆਂ ਐਪਾਂ ਉਪਾਂ ਚਲਾਉਣੀਆਂ ਪਈਆਂ, ਠੀਕ ਹੈ ਜੀ।
ਹੂੰ। ਡਿਜੀਟਲ ਜ਼ਮਾਨਾ। ਹੂੰ ਹੂੰ
10-12 ਪੜ੍ਹਿਆ ਹੋਵੇ, ਬਣਦਾ ਠਣਦਾ ਬੰਦਾ ਹੋਵੇ, ਗੱਲਬਾਤ ਕਰਨੀ ਆਉਂਦੀ ਹੋਵੇ, ਤਾਂ ਬਾਈ ਜੀ ਇਹੋ ਜਿਹੀ ਨੌਕਰੀ ਕਿਤੇ ਨਹੀਂ।
ਹੂੰ। ਕਿਤੇ ਨਹੀਂ।
ਮਤਲਬ ਮੇਰੇ ਕੋਲੇ ਇਹੋ ਜਿਹੇ ਮੁੰਡੇ ਆ, ਲੱਖ ਰੁਪਈਆ ਮਹੀਨਾ ਕਮਾਉਂਦੇ ਆ।
ਹੂੰ। Very good.
ਹਾਂ, ਤੇ 50,000 ਵਾਲੇ ਤਾਂ ਵਾਹਵਾ ਵਾ, 30-40 ਹਜ਼ਾਰ ਵਾਲੇ ਵੀ ਆ, ਹੈ ਨਾ।
ਹੂੰ
ਅੱਜ ਪ੍ਰਾਈਵੇਟ ਨੌਕਰੀ ਤੁਹਾਨੂੰ 9 ਤੋਂ 6-7 ਵਜੇ ਤੱਕ, ਹੈ ਨਾ, ਤੇ ਮੋਟਰਸਾਈਕਲ ਕੰਪਨੀ ਦਾ, ਤੇਲ ਕੰਪਨੀ ਦਾ, ਠੀਕ ਹੈ ਜੀ, ਤੁਹਾਨੂੰ ਕਮਿਸ਼ਨ ਮਿਲ ਗਿਆ, ਕੰਮ ਸਿੱਖੋ, ਮਿਹਨਤ ਕਰੋ ਤੇ ਨਾਲ ਆਪਦੀ ਖੇਤੀਬਾੜੀ, ਘਰ ਦੇ ਪਸ਼ੂ ਟੰਗੇ ਬੰਦਾ ਸਵੇਰੇ ਸ਼ਾਮ ਕਰ ਲੈਂਦਾ, ਠੀਕ ਹੈ।
ਹੂੰ। ਹੋਰ ਕੀ ਚਾਹੀਦਾ? ਹੂੰ। ਕਰ ਲੈਂਦਾ।
ਜ਼ਿਮੀਂਦਾਰਾਂ ਦੇ ਪਰਿਵਾਰ ਆ, ਹੋਰ ਗੈਰ ਜ਼ਿਮੀਂਦਾਰ ਪਰਿਵਾਰ ਆ, ਕਿਉਂਕਿ ਹੁਣ ਤੁਸੀਂ ਇਸ ਟਾਈਮ ਪ੍ਰਾਈਵੇਟ ਨੌਕਰੀ ਦਾ ਹਾਲ ਆ ਵੀ 12ਵੀਂ ਜਾਂ BA ਪਾਸ ਨੂੰ ਤੁਸੀਂ ਲੈਣ ਚਲੇ ਜਾਓ, 10,000 ਰੁਪਈਆ ਜਗਰਾਉਂ ਸ਼ਹਿਰ 'ਚ ਕਿਤੇ ਲੱਗ ਜੇ ਦੁਕਾਨ ਤੇ 10,000 ਨਹੀਂ ਮਿਲਦਾ।
ਹੂੰ। ਨਹੀਂ ਮਿਲਦਾ ਬਈ।
ਹਾਂ, ਮਤਲਬ ਕੁੜੀਆਂ ਦਾ ਵਿਚਾਰੀਆਂ 4-4 5-5 ਹਜ਼ਾਰ ਤੇ ਲੱਗੀਆਂ, 4-4 ਹਜ਼ਾਰ ਤੇ ਵੀ ਲੱਗੀਆਂ ਹੋਈਆਂ ਨਾ।
ਹੂੰ ਹੂੰ। ਹਾਂ, ਉਹ ਤਾਂ ਇੰਨੇ ਦੇ ਹੀ ਆ ਵਿਚਾਰੀਆਂ। ਹੂੰ
ਸੋ ਇਹ ਪ੍ਰੋਬਲਮ ਕੀ ਆ, ਲੋਕ ਇਸ ਪਾਸੇ ਨੂੰ ਆ ਨਹੀਂ ਰਹੇ।
ਹੂੰ ਹੂੰ
ਟਰੈਕਟਰ ਲਾਈਨ ਹੋ ਗਈ, ਕਾਰਾਂ ਦੀ, ਮੋਟਰਸਾਈਕਲਾਂ 'ਚ, ਹੈ ਨਾ, ਸੇਲਸ ਡਿਪਾਰਟਮੈਂਟ ਹੋ ਗਿਆ, ਮਕੈਨਿਕ ਡਿਪਾਰਟਮੈਂਟ ਹੋ ਗਏ ਵੀਰੇ, ਇਹਨਾਂ ਨੂੰ ਜਾਣ ਦੀ ਲੋੜ ਆ। ਟੈਕਨੀਕਲ ਪਾਸੇ ਜਾਣ ਲੋਕ।
ਹੂੰ
ਸਿਕਿਉਰਿਟੀ ਦੀ 10,000 ਦੀ ਜੌਬ ਕਰਕੇ ਖੁਸ਼ ਆ, ਪਰ ਉੱਥੇ ਜਿੱਥੇ ਸਾਰੀ ਉਮਰ ਸਿਕਿਉਰਿਟੀ ਗਾਰਡ ਹੀ ਰਹਿਣਾ, ਇੱਥੇ ਤੁਸੀਂ ਅੱਜ ਲੱਗਦੇ ਆ, ਜਿਵੇਂ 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 ਪੁਰਾਣਾ ਹੋਈ ਗਏ, ਜੇ ਅੱਜ 20,000 ਕਮਾ ਰਿਹਾ, ਅਗਲੇ ਸਾਲ 30 ਕਮਾਊ, ਫਿਰ ਅਗਲੇ 40 ਕਮਾਊ, ਤੁਹਾਡੀ ਇੰਪਰੂਵਮੈਂਟ ਹੋਣੀ ਹੈ ਇਹਦੇ 'ਚ।
ਹੂੰ। ਉਹਦਾ ਵੀ ਵਧੂ ਉਹ ਤਾਂ। ਹੂੰ।
ਸੋ ਮੈਂ ਇਹ ਅੱਗੇ ਵੀ ਅਸੀਂ ਵੀ ਕੰਪਨੀ ਦਾ ਇਹ ਰਣਜੋਤ ਵੀਰ ਜ਼ਰੂਰ ਤੁਸੀਂ ਪਾਇਓ, ਕਿਉਂਕਿ ਭਲੇ ਦਾ ਕੰਮ ਹੈ ਇੱਕ, ਇਹ ਬਹੁਤ ਬਹੁਤ ਵੱਡੀ ਲਾਈਨ ਆ।
ਜਿਵੇਂ ਜਿਵੇਂ। ਹੂੰ ਹੂੰ ਹੂੰ।
ਆਲ ਪੰਜਾਬ 'ਚ ਹੀ ਹਰੇਕ ਟਰੈਕਟਰ ਡੀਲਰ ਕੋਲੇ ਸੇਲਜ਼ਮੈਨਾਂ ਦੀ ਸ਼ਾਰਟੇਜ ਆ, ਸ਼ਾਰਟੇਜ ਆ।
ਸ਼ਾਰਟੇਜ ਆ ਵੀ ਜਾ ਕੇ ਆਦਾ ਟਰਾਈ ਕਰ ਲਓ ਯਾਰ, ਸੌਖਾ ਜਿਹਾ ਕੰਮ ਆ।
ਹਾਂ, ਜੇ ਅੱਛਾ ਇੱਕੋ ਹੀ ਦੇਖੋ, ਦੋ ਹੀ ਗੱਲਾਂ, ਜੇ ਤੁਸੀਂ ਫੀਲਡ ਦਾ ਕੰਮ ਗੇੜੇ ਦੇ ਕੇ ਖੁਸ਼ ਆ ਤਾਂ ਕਰਿਓ।
ਹੂੰ
ਹਾਂ, ਜੇ ਤੁਹਾਨੂੰ ਮੈਨੂੰ ਕੁਰਸੀ ਚਾਹੀਦੀ ਹੈ, ਫਿਰ ਤੁਹਾਡੇ ਵਾਲਾ ਕੰਮ ਹੈ ਨਹੀਂ ਇਹ, ਸਿੱਧੀ ਗੱਲ ਆ ਐਵੇਂ।
ਹੂੰ। ਫੇਰ ਹੈ ਨਹੀਂ। ਹੂੰ।
ਦੂਜਾ, ਬਾਹਰਲਾ ਬੰਦਾ ਕੋਈ ਨਹੀਂ ਰੱਖਦਾ। ਹੁਣ ਜਗਰਾਉਂ ਵਾਲੇ ਨੂੰ ਕੋਈ ਮੁਕਤਸਰ ਵਾਲਾ ਕਿਸੇ ਨਹੀਂ ਰੱਖਣਾ, ਮੁਕਤਸਰ ਵਾਲਾ ਮੁਕਤਸਰ ਨਹੀਂ ਰੱਖਣਾ, ਜਗਰਾਉਂ ਵਾਲਾ ਜਗਰਾਉਂ ਨਹੀਂ ਰੱਖਣਾ, ਕਿਉਂਕਿ ਆਪਦੇ ਏਰੀਆ ਦਾ ਭੇਤ ਤਾਂ ਹੋਵੇ, ਹਨਾ।
ਨਹੀਂ ਰੱਖਣਾ। ਹੂੰ ਹੂੰ। ਲੋਕਲ।
ਇੱਕ ਇਹ ਵੀ ਕਲੀਅਰ ਕੱਟ ਆ, ਲੋਕਲ ਹੀ ਬੰਦਾ ਚੱਲੂਗਾ 20-30 ਕਿਲੋਮੀਟਰ ਦੂਰ ਤੱਕ ਬਸ।
ਹੂੰ ਹੂੰ।
ਇਦੋਂ ਵੱਧ ਵਾਲਾ ਐਵੇਂ ਬੈਠਾ ਬੰਦਾ ਫਿਰੋਜ਼ਪੁਰ ਹੋਵੇ, ਫੋਨ ਚੰਡੀਗੜ੍ਹ ਲਾਈ ਜਾਵੇ, ਕੋਈ ਫਾਇਦਾ ਨਹੀਂ ਉਹਦਾ।
ਫੋਨ ਨਾ ਕਰਿਓ।
ਤੁਸੀਂ ਆਪਦੇ ਲੋਕਲ ਡੀਲਰ ਕੋਲ ਜਾਓ, ਬਾਈ ਜੀ ਬੰਦੇ ਦੀ ਲੋੜ ਹੈ, ਮੈਂ ਕੰਮ ਸਿੱਖਣਾ, ਠੀਕ ਹੈ।
ਹੂੰ ਹੂੰ
6 ਮਹੀਨੇ ਕੰਮ ਸਿੱਖੋ, ਸੇਲਜ਼ਮੈਨ ਦਾ ਸਿੱਖ ਜਾਓਗੇ, ਬੇਸਿਕ ਤਨਖਾਹ ਤੇ ਸਿੱਖ ਲਓ, ਸਿੱਖੋ ਵੀ ਤੁਹਾਨੂੰ ਇੰਨਾ ਸ਼ੁਕਰ ਹੈ ਵੀ ਤਨਖਾਹ ਵੀ ਮਿਲੂ, ਤਨਖਾਹ ਮਿਲੂ ਤੇ ਮੁਫਤ ਕੰਮ ਸਿਖਾ ਰਿਹਾ ਕੋਈ।
ਹੂੰ ਹੂੰ ਹੂੰ। ਬਾਈ ਜੀ ਉਹਦੇ ਵੀ ਪੈਸੇ। ਹਾਂ, ਕੋਈ ਸਿਖਾਉਂਦਾ ਹੀ ਨਹੀਂਗਾ ਕੋਈ।
ਹਾਂ, ਇਹ ਵੀ ਆ, ਉਹੀ ਮੈਂ ਕਹਿਣ ਲੱਗਾ। ਹਾਂ, ਲੋਕ ਪੈਸੇ ਲੈ ਕੇ ਟ੍ਰੇਨਿੰਗ ਸੈਂਟਰ ਖੋਲ੍ਹੇ ਹੋਏ ਲੋਕਾਂ ਦੇ, ਫੀਸਾਂ ਲੈਂਦੇ ਆ, ਫਿਰ ਜਾ ਕੇ ਕੰਮ ਸਿੱਖਦੇ ਆ।
ਖੋਲੇ ਹੋਏ ਆ। ਹਾਂ ਹਾਂ।
ਇਸ ਲਾਈਨ 'ਚ ਇਹ ਆ ਵੀ ਤੁਹਾਨੂੰ ਮੁਫਤ 'ਚ ਕੰਮ ਸਿੱਖਦਾ, ਜੇ ਅਗਲੇ ਦੇ ਫਿੱਟ ਲੱਗੂ ਤੁਹਾਨੂੰ ਕੰਟੀਨਿਊ ਕਰ ਹੀ ਲੈਣਾ ਉਹਨੇ, ਕਿਉਂਕਿ ਬੰਦੇ ਦੀ ਹਰ ਪਾਸੇ ਲੋੜ ਆ।
ਹੂੰ ਹੂੰ। ਲੋੜ
ਹਾਂ, ਕਮੀ ਕੋਈ ਨਹੀਂ ਰਣਜੋਤ ਜੀ ਕੰਮ ਦੀ ਪੰਜਾਬ 'ਚ, ਪਰ ਤੁਹਾਡਾ ਪ੍ਰੋਬਲਮ ਉਹੀ ਆ ਵੀ ਲੋਕ ਟੈਕਨੀਕਲ ਕੰਮ ਵੱਲ ਜਾ ਨਹੀਂ ਰਹੇ।
ਕੰਮ ਆ ਵਾਧੂ। ਜਾ ਨਹੀਂ ਰਹੇ।
ਤੁਸੀਂ ਸਿੱਖੋ ਬਾਈ, ਬਹੁਤ ਲਾਈਨਾਂ ਪਈਆਂ ਇਹੋ ਜਿਹੀਆਂ, ਪਲੰਬਰ ਦਾ, ਪਲੰਬਰ ਅੱਜ ਇਲੈਕਟ੍ਰੀਸ਼ੀਅਨ ਬੁਲਾ ਤੂੰ ਕਰ ਫੋਨ ਕਿਸੇ ਨੂੰ, ਜੇ ਖੜੇ ਪੈਰ ਆ ਜੇ ਕੋਈ ਇਲੈਕਟ੍ਰੀਸ਼ੀਅਨ ਦਾ, ਪਰਸੋਂ ਨੂੰ ਆਊਂ, ਕੱਲ੍ਹ ਨੂੰ ਆਊਂ, ਇਲੈਕਟ੍ਰੀਸ਼ੀਅਨ ਹੋ ਗਿਆ, ਪਲੰਬਰ ਹੋ ਗਿਆ, ਬਹੁਤ ਲਾਈਨਾਂ ਇਹੋ ਜਿਹੀਆਂ।
ਹੂੰ। ਨਹੀਂ ਆਉਣਾ ਹੈ ਹੀ ਨਹੀਂ। ਹੂੰ।
ਟੈਕਨੀਕਲ ਪ੍ਰੋਬਲਮ ਉਹ ਆ ਵੀ ਪਹਿਲਾਂ 6 ਮਹੀਨੇ ਲਾ ਕੇ ਦਿਮਾਗ 'ਚ ਪਾਓ ਵੀ 6 ਮਹੀਨੇ ਕੰਮ ਸਿੱਖਣਾ, ਸਿੱਖ ਕੇ ਚਾਹੇ ਅਗਲਾ ਥੋੜ੍ਹੇ ਪੈਸੇ ਦਿੰਦਾ, ਸਿੱਖੋ, ਥੋੜ੍ਹਾ ਬਹੁਤਾ ਲੈ ਕੇ ਟ੍ਰੇਨਡ ਹੋ ਬਾਈ, ਬਹੁਤ ਵਧੀਆ ਲਾਈਨਾਂ ਪਈਆਂ ਵਾ।
ਸਾਰਾ ਪੰਜਾਬ ਤਾਂ ਆਪਣਾ ਬਾਹਰ ਨਿਕਲ ਗਿਆ।
ਸੋ ਆਹ ਗੱਲ ਸੀ।
ਸੌਖਾ ਤੇ ਈਜ਼ੀ,
ਈਜ਼ੀ ਤੇ ਘਰ ਦੇ ਨੇੜੇ
ਘਰ ਦੇ ਨੇੜੇ, ਆਦੇ ਲੋਕਲ ਏਰੀਏ 'ਚ ਪੁੱਛ।
ਬਸ 5 6 6 ਵਜੇ ਸਿਆਲਾਂ ਦਾ ਅਸੀਂ 5 ਵਜੇ 6 ਵਜੇ ਵਿਹਲੇ ਹੋਏ ਨੇ, ਗਰਮੀਆਂ 7 ਵਜੇ ਵਿਹਲੇ ਹੋਏ ਨੇ, ਤੇ ਬੰਦਾ ਘਰੇ ਜਾਂਦਾ, ਆਪਦਾ ਘਰ ਦਾ ਕੰਮ ਕਰ ਲਓ।
7 ਵਜੇ ਵੇਲੇ। ਤੇ ਬਾਈ ਜੀ ਸਬਸਿਡੀਆਂ ਬਾਰੇ ਵੀ ਦੱਸ ਦਿਓ।
ਹਾਂ, ਸਬਸਿਡੀਆਂ ਹੁਣ RanJodh ਜੀ ਸਵੈਮ ਸਕੀਮ ਨਿਕਲੀ ਹੋਈ ਆ, ਸਵੈਮ ਸੈਂਟਰ ਗਵਰਨਮੈਂਟ ਵਾਲੀ।
ਇਹ ਸੈਂਟਰ ਗਵਰਨਮੈਂਟ ਤੋਂ ਜਾਂ ਇੱਧਰ ਆ?
ਅੱਗੇ CRM ਹੁੰਦੀ ਸੀ, ਉਹਦੇ 'ਚ ਮੇਰੇ ਖਿਆਲ 'ਚ ਪੰਜਾਬ ਗਵਰਨਮੈਂਟ ਦਾ ਜ਼ਿਆਦਾ ਹਿੱਸਾ ਹੁੰਦਾ, ਸਵੈਮ 'ਚ ਘੱਟ ਹੁੰਦਾ ਜੀ।
ਹੂੰ
ਦੇਣੀ ਪੰਜਾਬ ਗਵਰਨਮੈਂਟ ਦੇ ਥਰੂ ਹੀ ਇਹਨਾਂ ਨੇ।
ਹੂੰ
ਤੇ ਇਹਦੇ 'ਚ 4 ਦਸੰਬਰ ਤੱਕ ਡੇਟਾਂ ਵਾ, ਕੋਈ ਵੀ ਬੰਦਾ ਅਪਲਾਈ ਕਰ ਸਕਦਾ।
ਹੂੰ ਹੂੰ
30 ਕੁ ਲੱਖ ਰੁਪਏ ਦੇ ਸੰਦ ਆ, ਨਾਲ ਤੁਸੀਂ ਝੋਨੇ ਵਾਲੀ ਲੈ ਲਓ, MB plough, ਜਿਵੇਂ ਸਾਰਿਆਂ ਨੂੰ ਪਤਾ ਹੀ ਆ, ਉਹੀ ਸਾਰਾ ਕੁਛ ਆ, ਪਹਿਲਾਂ ਵਾਲਾ ਹੀ ਸਾਰਾ ਕੁਛ, ਕੋਈ ਫਰਕ ਨਹੀਂ ਨੋਰਮਸ ਦਾ।
ਹੂੰ ਜਿਹੜੀ ਜ਼ਰੂਰਤ ਆ, ਜਿਹੜੀ ਜ਼ਰੂਰਤ ਆ। ਹੂੰ ਹੂੰ
ਇਹਦੇ 'ਚ ਇੱਕ ਫਰਕ ਹੈ ਵੀ ਉਹ 'ਚ CRM 'ਚ 60 ਹਾਰਸ ਪਾਵਰ ਤੋਂ ਉੱਪਰ ਆ ਟਰੈਕਟਰ ਸੀ, ਇਹਦੇ 'ਚ ਤੁਹਾਡਾ 40 ਤੋਂ ਹੀ ਆ, 40 ਤੋਂ ਲੈ ਕੇ 70 ਤੱਕ।
ਅੱਛਾ, 40 ਤੋਂ ਲੈ ਕੇ 70 ਤੱਕ।
ਹਾਂ, ਉਹਦੇ 'ਚ ਸੀਗਾ 60 ਤੋਂ ਆਪਣਾ 60 ਤੋਂ ਅਬੱਬ ਸਾਰੇ।
ਧੰਨਵਾਦ ਯਾਰ ਤੇਰਾ।
ਇਹਦੇ ਤੋਂ ਇਹ, ਹਾਂ, ਇਹਦੇ 'ਚ 40 ਤੋਂ ਲੈ ਕੇ 70 ਤੱਕ ਹੈਗੇ ਆ।
ਹੁਣ ਆਪਾਂ ਛੋਟਾ ਟਰੈਕਟਰ ਵੀ ਲੈ ਸਕਦੇ ਹਾਂ।
ਹਾਂ, ਮਤਲਬ 40 'ਚ ਮੇਰੇ ਖਿਆਲ 'ਚ ਆਪਣਾ ਆਉਂਦਾ ਵਾ 40 HP ਤੋਂ ਲੈ ਕੇ 70 HP ਤੱਕ।
40 HP ਦੀ ਗੱਲ ਕਰਦੇ ਹੋ ਨਾ? ਹਾਂ, ਲੱਖ ਨਾ ਸਮਝਿਆ ਜੀ।
ਹਾਂ ਹਾਂ, ਨਹੀਂ ਨਹੀਂ ਨਹੀਂ, HP HP ਦਾ ਵਾ।
HP।
ਤੇ ਇਹਦੇ 'ਚ 50% ਆ ਮੇਰੇ ਖਿਆਲ 'ਚ ਸਬਸਿਡੀ, 80 ਵੀ ਹੈਗੀ ਆ ਗਰੁੱਪਾਂ ਨੂੰ ਸ਼ਾਇਦ।
ਉਹ 80 ਆ,
ਹਾਂ ਹਾਂ, 80 ਹੋਈ ਆ ਉਹ ਗਰੁੱਪ ਵਾਲੀ, ਗਰੁੱਪ ਬਣਾ ਕੇ ਲੈ ਕੇ 80% ਮਿਲੂਗੀ, ਸੁਸਾਇਟੀਆਂ ਨੂੰ 60 ਮਿਲੂਗੀ, 80 ਮਿਲੂਗੀ।
ਕੱਲੇ ਲਾਣੀ ਤੇ 60।
ਹਾਂਜੀ, ਇਕੱਲੇ ਨੂੰ ਘੱਟ ਆ ਜੀ।
ਜਿਹੜੇ ਆਪਣੇ ਬਾਈ ਜੀ ਨਵੇਂ ਆਏ 51 0 5 30 51 30 ਵੱਡੇ tractor M series, ਉਹ ਕਿਵੇਂ ਚੱਲੇ ਬਾਈ?
5 ਨਾ 51 0 30 51 30 M series ਬਹੁਤ ਵਧੀਆ। ਮਤਲਬ ਤੁਸੀਂ ਹੈਰਾਨ ਮੰਨ ਜਾਓਗੇ ਵੀ ਤੇਲ ਦਾ ਖਰਚਾ ਉਹਦਾ ਬਾਈ 12 ਤੋਂ 14 ਲੀਟਰ ਹੈ ਘੰਟੇ ਦਾ ਬਸ।
ਬਸ
12 ਬੇਲਰ ਤੇ 12 ਤੋਂ 14 ਲੀਟਰ ਘੰਟੇ ਦਾ ਖਾਂਦਾ ਤੇਲ,
ਐਡਾ ਵੱਡਾ ਟਰੈਕਟਰ ਇੰਨਾ ਕੁ ਤੇਲ ਹੀ ਖਾਂਦਾ?
ਇੰਨਾ ਹੀ ਖਾਂਦਾ ਸੀ ਵੀ ਹੈਰਾਨ ਸੀ।
ਮੰਨਣਾ ਨਹੀਂ, ਫੇਰ ਆਪਾਂ ਨੂੰ ਲੋਕਾਂ ਨੇ ਕਹਿਣਾ ਝੂਠ ਬੋਲਦੇ ਆ।
ਤੂੰ ਉਹਦੇ ਆਹ ਕੌਂਕੀ ਆ, ਨਾਲ ਹੀ ਉਹ ਚਲਾ ਜਾਂਦਾ ਮੋਬਾਈਲ ਆ ਸੋਨੂ ਦਾ, ਕੱਢ ਕੇ JD link ਤੇ ਦਿਖਾ ਦੀ।
ਹਾਂ ਯਾਰ, ਇੰਨਾ ਕੀ ਤੇਲ ਖਾਂਦਾ
ਆਹੀ ਫਰਕ, ਬਹੁਤ ਘੱਟ ਤੇਲ ਖਾਂਦਾ। ਮਤਲਬ ਉਹਦਾ ਆਪ ਮੰਨ ਕੇ ਕਹਿੰਦੇ ਸਾਡਾ ਤਾਂ ਯਾਰ ਤੇਲ ਹੀ ਬਹੁਤ ਬਚ ਗਿਆ।
ਯਾਰ, ਫਿਰ ਤਾਂ ਨਜ਼ਾਰਾ ਯਾਰ ਫਿਰ ਤਾਂ ਹਨਾ ਜ਼ੀਰੋ 12 ਲੀਟਰ ਹੀ ਸਾਰਾ ਆ।
ਹਾਂ ਹਾਂ, ਜਿੰਨੇ
ਸਾਡੇ ਵਾਲਾ ਪ੍ਰਧਾਨ ਆਨੰਦਪੁਰ ਗਿਆ ਫੋੜ ਤੇ 12 ਦੇ ਹਿਸਾਬ ਨਾਲ ਫੂਕ ਆਇਆ ਹੋਣਾ ਮੈਨੂੰ ਲੱਗਦਾ, 12 ਤੋਂ ਵੀ ਜ਼ਿਆਦਾ ਪਤੰਦਰ
12-14 ਲੀਟਰ ਬਸ ਬੇਲਰ ਤੇ ਉਹਨੇ ਇੰਨੀ ਐਵਰੇਜ ਕੱਢੀ ਆ, 12 ਤੋਂ 14 ਪਰਾਲੀ ਦੇ ਹਿਸਾਬ ਨਾਲ।
ਯਾਰ, ਜਮਾਂ ਹੀ ਓਕੇ ਕੰਮ, ਫਿਰ ਤਾਂ ਸਵਾਦ ਆ ਗਿਆ।
ਬਹੁਤ ਬਹੁਤ ਘੱਟ ਤੇਲ ਖਰਚਾ, ਔਰ ਚੱਲਦਾ ਵੀ ਮਤਲਬ ਗੇਅਰ ਵੀ ਇੰਨਾ ਇੰਨਾ ਤੋਰਾ ਵੀ ਇੰਨਾ ਵਾ, ਹੈਰਾਨ ਹੀ ਮੰਨ ਲਓ।
ਹੂੰ ਹੂੰ
ਪੰਜਵੇਂ ਛੇਵੇਂ ਗੇਅਰ ਤੱਕ ਵੀ ਚੱਲਦਾ ਇਹ ਚ।
ਚੱਲ ਪੈਂਦਾ, ਵੈਰੀ ਗੁੱਡ ਯਾਰ।
ਹਾਂ, ਬੇਲਰ ਤੇ। ਔਰ ਇਹ 8 ਗੇਅਰ ਆ, 7 ਤੱਕ ਹੀ ਵਰਕਿੰਗ ਵਾਸਤੇ ਹੁੰਦੇ ਆ, 8ਵਾਂ ਰੋਡ ਵਾਸਤੇ ਹੁੰਦਾ ਉਹਦਾ।
ਹਾਂ, ਅੱਠਵਾਂ ਰੋਡ ਵਾਸਤੇ।
ਚਾਹੇ ਏ ਚਲਾ ਲਓ, ਬੀ ਚਲਾ ਲਓ, ਕਿਸੇ ਚਲਾ ਲਓ, RPM ਨਹੀਂ ਉੱਪਰ ਜਾਂਦੇ ਉਹਦੇ 'ਚ।
ਉਹਨੂੰ ਚਲਾਉਣ ਲਈ ਬਾਈ ਇੱਕ ਵਾਰੀ ਮੈਨੂੰ ਲੱਗਦਾ ਦਿਹਾੜੀ ਤਾਂ ਲੱਗਦੀ ਨਹੀਂ ਸਮਝਣ ਨੂੰ, ਕਿ ਨਹੀਂ ਲੱਗਦੀ? ਸੌਖਾ ਹੀ ਆ, ਸੌਖਾ ਹੀ ਆ।
ਨਹੀਂ ਨਹੀਂ, ਕੋਈ ਕੁਛ ਵੀ ਨਹੀਂ ਆ, ਉਹ ਹੈਗੀ ਆ।
ਜਿਹੜਾ ਵੱਡਾ ਆਪਾਂ ਵੀਡੀਓ ਬਣਾਈ ਸੀ ਹਾਂ, ਬਸ ਮੈਂ ਉਹੀ ਕਹਿਣਾ, ਕੁਝ ਵੀ ਨਹੀਂ ਖਾਧਾ ਯਾਰ ਉਹਨੇ।
12 ਤੋਂ 14। ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੈ। ਤੁਸੀਂ ਜਾ ਕੇ ਤਾਂ ਉਹ ਕਹਿੰਦੇ ਸੋਨੂੰ ਕੋਲ ਜਾਇਓ, ਵੀਡੀਓ ਬਣਾਇਓ, ਉਹ ਜਾ ਕੇ ਆਓ, ਨਾਲ ਤਾਂ ਹੈਗਾ, ਨਾਲੇ ਲੋਕਾਂ ਨੂੰ ਨੌਲੇਜ ਆਊ, ਚਾਰ ਗੱਲਾਂ ਦੱਸੂ ਤੁਹਾਨੂੰ।
ਨਹੀਂ, ਮੈਨੂੰ ਜਾਣਦੇ ਆ ਵੀਰ, ਮੈਂ ਜਾਊਂ ਵੀਰਾਂ ਕੋਲੇ ਕਿਸੇ ਦਿਨ ਜਾ ਕੇ ਆਊਂ।
ਹਾਂ, ਉਹ ਅੱਛਾ, ਉਹਨਾਂ ਨੇ ਬਾਈ 2 ਸਾਲ ਵੇਟ ਕੀਤੀ ਟਰੈਕਟਰ John Deere ਲੈਣਾ।
ਉਸ ਟਰੈਕਟਰ ਬਦਲੇ ਵੀ।
ਉਹ 2 ਸਾਲ ਦਾ ਬੇਲਰ ਲੈਣਾ ਸੀ, ਪਰ ਉਹ ਕਹਿੰਦੇ ਜਦੋਂ ਤੁਹਾਡਾ ਆਇਆ ਉਹੀ ਲੈਣਾ।
ਹਾਂ, ਹੋਰ ਕੋਈ ਨਹੀਂ, John Deere ਦਾ ਹੀ ਲੈਣਾ।
ਨਾ ਨਾ, ਉਹ ਬਾਕੀ ਇੱਕ ਕੰਪਨੀ ਹੈ ਜਿਹੜੀ ਬਾਹਲੀ ਬੇਲਰ 'ਚ ਮਸ਼ਹੂਰ ਸੀ, ਉਹਨਾਂ ਨੇ ਜ਼ੋਰ ਲਾ ਲਿਆ, ਉਹ ਇਹ ਲੈਣਾ ਹੀ ਇਹ ਹੈ John Deere.
ਹਾਂ ਹਾਂ ਹਾਂ, John Deere ਆਇਆ ਤੇ ਉਹਨਾਂ ਨੇ ਲਿਆ।
ਹਾਂ, ਜਿੱਦਣ ਸਭ ਤੋਂ ਪਹਿਲਾਂ ਅਨਾਉਂਸਮੈਂਟ ਹੋਈ, ਉਧਰ ਹੀ ਬੁੱਕ ਕਰਾ ਗਏ ਸੀ ਉਹ, ਸਾਡਾ ਪੱਕਾ।
ਵੈਰੀ ਗੁੱਡ ਯਾਰ,
ਹਾਂ, 2 ਸਾਲ ਵੇਟ ਕੀਤੀ ਉਹਨਾਂ ਨੇ ਬੰਦੇ ਨੇ।
ਪੱਕੇ ਫੈਨ ਆ ਫਿਰ ਤਾਂ ਮੁੰਡੇ John Deere ਦੇ।
ਹਾਂ, ਪੂਰਾ ਬੇਲਰ ਬੂਲਰ ਦਾ ਪੁਰਾਣਾ ਕੰਮ ਕਰਦੇ ਨਾਲੇ, ਪਰ ਉਹ ਉਹਨਾਂ ਨੇ ਮਨ 'ਚ ਸੀਗਾ ਵੀ John Deere ਦਾ ਹੀ ਲੈਣਾ।
ਉਹ ਹੀ ਲੈਣਾ ਬਈ।
ਔਰ
John Deere ਏਸੀ ਵੱਲੋਂ ਬਾਹਲਾ ਕਾਇਮ ਆ ਨਾ, ਜਿੱਥੇ ਆਣ ਕੇ ਗੱਲ ਨਿਬੜਦੀ ਹੈ ਵੀ ਅੰਦਰੋਂ ਭੈੜੀ ਹੋਣਾ, ਉਹ ਤਾਂ ਲਗਜ਼ਰੀ ਕਾਰ ਆ।
ਵੱਡੀ ਉਹਨਾਂ ਦੇ ਕੁਛ ਟਰੈਕਟਰਾਂ 'ਚ ਮਾੜੀ ਮੋਟੀ ਪ੍ਰੋਬਲਮ ਆਈ ਵੀ ਆ ਐਵੇਂ ਸਾਰਿਆਂ 'ਚ ਨਾ, ਪਰ ਉਹਨਾਂ ਦੇ ਰੱਬ ਦੀ ਕਿਸਮਤ ਦੇਖ ਲਓ ਵੀ ਜ਼ੀਰੋ ਬ੍ਰੇਕਡਾਊਨ ਸੀ ਉਹਨਾਂ ਦੀ।
ਹਾਂ,
ਸਾਰਾ ਸਾਰਾ ਸੀਜ਼ਨ ਇੱਕ ਵਾਰੀ ਨਹੀਂ ਟਰੈਕਟਰ ਖੜਿਆ ਕਿਤੇ।
ਚੱਲੀ ਗਿਆ ਕੰਮ। ਵੈਰੀ ਗੁੱਡ ਯਾਰ, ਮੈਂ ਜਾਊਂਗਾ।
ਉਹ ਪੁੱਛ ਕੇ ਤਾਂ ਆਇਆ ਸੀ, ਅਸੀਂ ਵੀ ਹੈਰਾਨ ਮੰਨ ਗਏ। ਹਾਲਾਂਕਿ ਜਿਹੜੇ ਦੂਜੇ ਦੋ ਚਾਰ ਸੀ ਉਹਨਾਂ 'ਚ ਕਿਸੇ 'ਚ ਪ੍ਰੋਬਲਮ ਆ ਗਈ ਕਦੇ, ਮਤਲਬ ਲੀਵਰ ਨਹੀਂ ਲੱਗ ਰਿਹਾ ਕਿਤੇ ਪੀਟੀਓ ਪੂਟੀਓ ਦੀ, ਤੇ ਉਹ ਮਾੜੀ ਮੋਟੀ ਐਡਜਸਟਮੈਂਟ ਤਾਂ ਸਹੀ ਕਰਨੇ ਪਏ।
ਹਾਂ ਹਾਂ ਹਾਂ,
ਇਹਨਾਂ ਦੇ ਕਦੇ ਕਦੇ ਨਹੀਂ ਮਗਰ ਗਏ,
ਗਏ ਨਹੀਂ ਮੁੰਡੇ ਭੇਤੀ ਹੁਣ।
ਲੋੜ ਹੀ ਨਹੀਂ ਪਈ। ਨਹੀਂ, ਉਹ ਕਦੇ ਖੜੇ ਨਹੀਂ, ਕਦੇ ਕਦੇ ਪ੍ਰੋਬਲਮ ਹੀ ਨਹੀਂ ਆਈ ਕੋਈ। ਹਾਂ, ਬਹੁਤ ਮਤਲਬ ਸਾਨੂੰ ਵੀ ਨਹੀਂ, ਹੁਣ ਕੰਪਨੀ ਨੂੰ ਵੀ ਹੌਸਲਾ ਹੋ ਗਿਆ ਇੰਨਾ ਕੁਛ।
ਵੈਰੀ ਗੁੱਡ ਯਾਰ।
ਹੁਣ ਥੋੜ੍ਹਾ ਜਿਹਾ ਜੇ ਨੰਬਰ ਵਧੂ ਤਾਂ ਥੋੜ੍ਹਾ ਰੇਟ ਵੀ ਘਟਾ ਦੇਣਗੇ।
ਹੋਰ ਆਉਣਗੇ। ਹੂੰ ਹੂੰ ਤੇ ਆ ਮੈਨੂੰ ਬਸ ਦੱਸ ਦਿਓ, 5210 2 ਵੀਲ V2 ਜਿਹੜਾ ਆਪਣੇ ਨਾਲ ਦਾ ਅਗਲੇ ਹਿੱਸੇ ਨੂੰ ਛੱਡ ਗਈ, 2 ਵੀਲ ਆਉਂਦਾ ਜੋ ਇਹਦੇ ਬਟਨਾਂ ਵਾਲੇ ਫੰਕਸ਼ਨ ਆਉਂਦੇ?
ਹਾਂ, ਇਹ ਵੀ ਹੁੰਦਾ ਨਾ। ਹਾਂ, ਠੀਕ। ਹਾਂ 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 ਨਾ, ਹਾਂ ਹਾਂ ਹਾਂ। ਨਹੀਂ, ਇਹਦੇ 'ਚ ਬਟਨ ਵਾਲੀ ਲਿਫਟ ਨਹੀਂ ਮਿਲੂਗੀ। ਅੱਛਾ, ਇਹਦੇ 'ਚ
ਅੱਛਾ, ਉਹ ਨਹੀਂ ਜੀ ਮਿਲੂਗੀ। ਤੇ ਇਹਦੇ ਬਾਈ ਜਿਵੇਂ 5210 ਆਪਣੇ ਉਹ ਫੰਕਸ਼ਨ ਨਹੀਂ ਆਉਣੇ ਬਟਨਾਂ ਵਾਲੇ?
ਨਹੀਂ, ਇਹਦੇ 'ਚ ਜਿਹੜਾ V2 lift Pro model ਆਉਂਦਾ ਉਹਦੇ 'ਚ ਨਹੀਂ ਆਉਂਦਾ।
ਹਾਂ, ਨਹੀਂ ਆਉਂਦਾ।
ਉਹਦੇ 'ਚ ਟਿਲਟ ਸਟੀਅਰਿੰਗ ਨਹੀਂ ਮਿਲਣਾ ਤੁਹਾਨੂੰ ਤੇ ਬਟਨ ਵਾਲੀ ਲਿਫਟ ਨਹੀਂ ਮਿਲਣੀ, ਬਾਕੀ ਸਾਰਾ ਕੁਝ ਸੇਮ ਹੀ ਹੈ।
ਹਾਂ, ਬਾਕੀ ਸਭ ਕੁਝ।
ਬਾਕੀ ਕੋਈ ਫਰਕ ਨਹੀਂ, ਡਿਸਟ੍ਰੀਬਿਊਟਰ ਆਉਂਦਾ ਉਵੇਂ ਹੀ ਹਨਾ ਜੀ, ਸਾਰਾ ਕੁਝ ਸੇਮ ਹੈ, ਕੋਈ ਪ੍ਰੋਬਲਮ
ਬਈ ਬਟਨਾਂ ਤੇ ਕੋਈ ਫੰਕਸ਼ਨ ਚੇਂਜ ਹੋ ਜਾਂਦੇ ਆ ਕਿ ਨਹੀਂ?
ਨਹੀਂ। ਉਹਦੇ ਇੱਕ ਦੋ ਹੀ ਆ, ਉਹਦੇ 'ਚ ਦੋ ਤਰੀਕੇ ਦੇਖੋ, ਦੋ ਮੋਡ ਆ, ਇੱਕ ਪਿੱਛੇ ਆ ਤੁਹਾਡੀ ਸੰਦ ਪਾਉਣ ਨੂੰ, ਉੱਤੇ ਆ ਤੁਸੀਂ ਮੋੜ ਤੇ ਆ ਕੇ ਤਾਂ ਠਾਂ ਕਰ ਲਓ ਬਸ।
ਦੋ ਮੋਡ ਆ। ਹਾਂ ਹਾਂ ਯਾਰ, ਇੰਨਾ ਨਿਆਰਾ ਨਾ ਬਾਈ ਉਹਦਾ, ਕਿਉਂਕਿ ਦੱਸਾਂ ਕਿਉਂ?
ਹਾਂ, ਜਿਹੜਾ ਬੰਦਾ ਕੰਮ ਲੈਂਦਾ ਬਸ ਉਹਨੂੰ ਪਤਾ ਲੱਗਦਾ ਵੀ ਹਾਂ
ਮੈਂ ਕਹਿੰਦਾ ਹੁਣ ਮੈਂ ਕਿਤੇ ਜਾਣਾ ਸੀਗਾ, ਮੈਂ ਲਿਫਟ ਬੰਨਤੀ, ਉਹ ਤੇਜ਼ੀ ਨੂੰ ਮੈਂ ਕਿਹਾ ਬਟਨ ਤੋਂ ਤਾਂ ਤੇ ਬਟਨ ਤੋਂ ਠਾਂ, ਯਾਰ ਐਡਾ ਸਵਾਦ ਆ,
ਹਾਂ, ਬਸ ਬਸ ਹੱਥ ਨਾਲ ਲਾਈ ਉੱਥੇ ਹੀ ਚੱਲਣਾ ਉਹਨੇ,
ਕਿਉਂਕਿ ਲੋੜ ਹੀ ਨਹੀਂ ਲੀਵਰਾਂ ਨੂੰ ਸਾਰੀ ਦਿਹਾੜੀ ਛੱਡਣ ਦੀ, ਪਲਾਉ ਫੇਰਨੇ ਆ।
ਕਿਉਂਕਿ ਅਣਜਾਣ ਬੰਦੇ ਨੂੰ ਔਖਾ ਹੋ ਜਾਂਦਾ ਬਾਈ ਲੀਵਰ ਉੱਥੇ ਸੈੱਟ ਕਰਨੇ ਨਾ, ਹਰੇਕ ਨੂੰ ਨਹੀਂ ਹੁੰਦੇ।
ਹਾਂ, ਹੁਣ
ਆਪਾਂ ਕੋਈ ਦਿਹਾੜੀ ਤੇ ਡਰਾਈਵਰ ਲਿਆਂਦਾ, ਉਹ ਐ ਟੈਨਸ਼ਨ ਨਹੀਂ ਕੋਈ, ਲੀਵਰ ਬੰਨ੍ਹ ਕੇ ਫੜਾ ਦੇ ਵੀ ਇੱਥੋਂ ਚੱਲੀ ਚੱਲ ਬਸ,
ਹਾਂ ਉਹਨੇ ਇੱਕ ਵਾਰੀ ਫਿੱਟ ਕਰਾਂ, ਉਹ ਬਟਨ ਤੋਂ ਪਲਾਉ ਫੇਰਨੇ ਤਾਂ ਵੀ ਨਜ਼ਾਰਾ।
ਲੀਵਰ ਨੂੰ ਹੱਥ ਨਾ ਲਾਈ, ਬਸ ਚੱਲੀ ਚੱਲ ਬਸ,
ਸਾਰੇ ਕਿਤੇ ਮੈਂ ਕਹਿੰਦਾ ਐਡਾ ਐਂ ਰੋਟਾਵੇਟਰ ਘੁਮਾ ਕੇ ਉਦੋਂ ਦਾ ਬੀਜੀ ਆ ਫੇਰੀ ਜਾਂਦੇ, ਕਿਉਂਕਿ ਲੋੜ ਹੀ ਨਹੀਂ ਲੀਵਰਾਂ ਨੂੰ ਛੇੜਨ ਦੀ।
ਲੀਵਰ ਛੋੜ ਆ ਆ ਆ ਜਿੱਥੇ ਨਹੀਂ ਹੈ ਨਹੀਂ ਯਾਰ ਪੂਰਾ।
ਉਹ ਤਾਂ ਬਾਹਲਾ ਸਵਾਦ ਆ ਉਹਨਾਂ ਦਾ। ਹਾਂ
ਦੇਖੋ ਕੰਮ ਦਾ ਫੀਚਰ ਤਾਂ ਹੀ ਲਾਇਆ,
ਇਹ ਖਰਾਬ ਤਾਂ ਨਹੀਂ ਹੁੰਦੇ ਛੇਤੀ?
ਨਹੀਂ, ਨਹੀਂ ਖਰਾਬ ਹੁੰਦੇ, ਬਹੁਤ ਵਧੀਆ ਚੱਲਦੇ ਆ। ਇਹਦਾ ਪ੍ਰੋਬਲਮ ਇੱਕੋ ਹੀ ਆ ਵੀ ਜਦੋਂ ਤੁਸੀਂ ਡਬਲ ਯੂਜ਼ ਕਰ ਲੈਂਦੇ ਆ, ਵੀ ਉਧਰੋਂ ਬਟਨ ਤੋਂ ਲਿਫਟ ਚੱਕ ਲਈ, ਲੀਵਰ ਤੋਂ ਛੱਡਤੀ, ਉਦੋਂ ਫਸ ਜਾਂਦੀ ਕਈ ਵਾਰੀ।
ਉਦੋਂ ਲੌਕ ਹੋ ਜਾਂਦੀ ਆ।
ਹਾਂ, ਉਹਦਾ ਵੀ ਅੱਜ ਦੱਸ ਦਿੰਦੇ ਆ ਵੀਡੀਓ। ਚੱਲ ਯਾਰ, ਉਹ ਬਹੁਤ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਅੱਡ ਕੱਟ ਕੇ ਪਾ ਦੀ।
ਹਾਂ ਹਾਂ ਹਾਂ, ਕੋਈ ਗੱਲ ਨਹੀਂ।
ਜਦੋਂ ਲਿਫਟ ਫਸ ਜਾਂਦੀ ਨਾ ਕਈਆਂ ਦੀ ਬਟਨ ਵਾਲੀ ਦੀ, ਬਈ ਭਾਈ ਥੱਲੇ ਨਹੀਂ ਆ ਰਹੀ, ਥੱਲੇ ਦੀ ਥੱਲੇ ਨਹੀਂ ਆਉਂਦੀ ਹੁੰਦੀ ਜ਼ਿਆਦਾਤਰ।
ਹਾਂ ਹਾਂ ਹਾਂ, ਨਹੀਂ ਆਉਂਦੀ। ਹਾਂ।
ਉਹਦਾ ਤਰੀਕਾ ਇੱਕੋ ਹੀ ਆ ਬਾਈ ਜੀ, ਪਲੱਗ ਕੱਢੋ, ਬੈਟਰੀ ਤੋਂ ਤਾਰ ਸਿੱਧੀ ਮੋਟਰ ਵਾਲਾ ਜਿਹੜਾ ਪਲੱਗ ਆ ਉੱਥੋਂ ਲਾ ਕੇ ਲਿਫਟ ਥੱਲੇ ਸਿੱਟ ਲਓ, ਬਸ।
ਹੂੰ। ਨਹੀਂ ਨਹੀਂ, ਇੱਥੋਂ ਅਰਥ ਕਰੰਟ ਲੈ ਲਿਆ।
ਮਤਲਬ ਬੈਟਰੀ ਤੋਂ ਪੋਜ਼ਿਟਿਵ ਵਾਲਾ ਕਰੰਟ ਲੈ ਕੇ ਉੱਥੇ, ਠੀਕ ਆ, ਹਾਂ ਪਲੱਸ ਵਾਲਾ ਲੈ ਜਾਓ ਉੱਥੇ।
ਹਾਂ, ਕੱਲਾ ਪਲੱਸ ਵਾਲਾ। ਹਾਂ,
ਆਪਣਾ ਜਿਹੜੀ ਮੋਟਰ ਆ ਉਹਦੇ 'ਚ 2 ਪੁਆਇੰਟ ਆ, ਇੱਕ ਨੂੰ ਲਾਓਗੇ ਪਤਾ ਲੱਗ ਜੂ ਤੁਹਾਨੂੰ ਥੱਲੇ ਆਉਣ ਲੱਗ ਗਈ ਕਿ ਨਹੀਂ, ਬਦਲ ਕੇ ਦੇਖ ਲਿਓ।
ਅਰਥ ਹੋਏਗਾ। ਹਾਂ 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 ਹਾਂ,
ਇੱਕ ਲਾਓ, ਸੱਟ ਲਓ, ਦੁਬਾਰਾ ਪਲੱਗ ਲਾਓ, ਚੱਲ ਪਊ।
ਬਸ ਚੱਲ ਪਊ।
ਹਾਂ, ਉਹ ਬਹੁਤ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ।
ਨਹੀਂ, ਆਪਣੇ ਤਾਂ ਬਾਈ ਜਿਵੇਂ ਲੌਕ ਹੋਈ ਸੀ, ਮੈਂ ਤਾਂ ਸੁੱਚ ਕੱਟਦਾ ਸੀ।
ਹਾਂ ਹਾਂ, ਅੱਛਾ, ਉਹ ਤਾਂ ਆਪਾਂ ਉਹ ਨਹੀਂ, ਜਿਹੜਾ ਉਹਨੂੰ ਕਹਿੰਦੇ ਟਰਾਂਸਪੋਰਟੇਸ਼ਨ ਲੌਕ ਕਹਿੰਦੇ ਆਪਾਂ, ਜਿਹੜਾ ਲੱਗਿਆ ਐ ਟਾਈਟ ਕਰ ਚੂੜੀ ਵਾਲਾ, ਨਹੀਂ ਚੂੜੀ ਵਾਲਾ ਲੱਗਿਆ ਬਾਲਬ ਐ ਘੁਮਾ ਕੇ, ਉਹ ਹੈਗਾ ਵੀ ਤੁਸੀਂ ਸੰਦ ਚੱਕ ਕੇ ਪਾ ਲਿਆ, ਤੁਸੀਂ ਉਹਨੂੰ ਲੌਕ ਲਾ ਦਿਓ, ਬੰਦਾ ਸੜਕ ਤੇ ਬੈਠਾ ਉਹ ਥੱਲੇ ਨਹੀਂ ਜਾਊਗੀ ਲਿਫਟ, ਕਿਉਂਕਿ ਕਈ ਵਾਰੀ ਨਾਲ ਬੈਠਾ ਕੋਈ ਲੱਤ ਮਾਰੇ, ਪੈਰ ਮਾਰੇ, ਸੇਫਟੀ ਲਈ ਫੀਚਰ ਆ ਉਹ, ਉਹਨੂੰ ਟਰਾਂਸਪੋਰਟੇਸ਼ਨ ਵਾਸਤੇ ਲੌਕ ਕਹਿੰਦੇ ਆਪਾਂ।
ਅੱਛਾ, ਲਾਲ ਜਿਹੀ ਕਿੱਲੀ ਜੀ ਆ ਜਾਂਦੀ ਹੈ। ਹਾਂ ਹਾਂ ਹਾਂ। ਹੂੰ। ਥੱਲੇ ਨਹੀਂ ਜਾਊਗੀ। ਲੱਤ ਲੁੱਤ ਵੱਜ। ਹੂੰ ਹੂੰ ਹੂੰ
ਲਿਫਟ ਇੱਕ ਥਾਂ ਪੱਕੀ ਚੱਕ ਕੇ ਬੰਨ੍ਹ ਦਿਓ, ਜਿੱਥੇ ਮਰਜ਼ੀ ਬੰਨ੍ਹ ਦਿਓ, ਉੱਥੇ ਉਹ ਪੱਕੀ ਲੌਕ ਹੋਣੀ ਆ, ਲੀਵਰ ਕੱਟਿਆ ਗਿਆ, ਉੱਥੋਂ ਲੀਵਰ ਕੱਟਿਆ ਜਾਂਦਾ।
ਹੂੰ। ਹਿੱਲੂਗੀ ਨਹੀਂ। ਹੂੰ। ਨਹੀਂ, ਮੈਂ ਇਹ ਗੱਲ ਕਰਦਾ ਸੀ, ਮੇਰੇ ਵੀ ਲਿਫਟ ਨੂੰ ਲੌਕ ਲੱਗ ਜਾਂਦਾ ਸੀਗਾ, ਪਰ ਮੈਂ ਤਾਂ ਚਾਬੀ ਵਾਲਾ ਸੁੱਚ, ਉਹ ਲਾਲ ਜਿਹੀ ਕਿੱਲੀ ਨਹੀਂ ਆਉਣ ਲੱਗ ਪੈਂਦੀ ਮੀਟਰਾਂ ਤੇ, ਲੌਕ ਹੋ ਗਈ, ਚੱਲ ਪੈਂਦੀ।
ਹੂੰ ਹੂੰ ਹਾਂ ਹਾਂ, ਉਹ ਬੰਦ ਕਰਕੇ ਦੁਬਾਰਾ ਚਲਾਓ, ਚੱਲ ਪੈਂਦਾ।
ਤੇ ਜੇ ਫੇਰ ਵੀ ਨਹੀਂ ਕੰਮ ਕਰਦਾ?
ਹਾਂ, ਉਹ ਹੈਗਾ ਜਦੋਂ ਫਸਦੀ ਨਹੀਂ, ਪਰ ਲੀਵਰ ਨੂੰ ਹੱਥ ਲੱਗ ਗਿਆ, ਸੁੱਚ ਨੂੰ ਲੱਗ ਗਿਆ, ਉਹ ਉਦੋਂ ਹੀ ਸਿਗਨਲ ਆਉਂਦਾ ਵੀ ਇਹ ਤੋਂ ਪੰਗਾ ਇਹ ਪੈ ਗਿਆ ਵੀ ਐਕਚੁਅਲੀ ਗਰਾਰੀ ਲੱਗੀ ਆ, ਹਨਾ।
ਹੂੰ, ਡਬਲ ਤੇ। ਓਕੇ। ਹਾਂ ਹਾਂ ਹਾਂ।
ਜਿਹੜਾ ਕੰਮ ਲੀਵਰ ਕਰਦਾ ਉਹ ਦੰਦਿਆਂ ਨਾਲ ਗਰਾਰੀ ਕਰਦੀ ਇੱਕ, ਸਮਝ ਗਏ?
ਹੂੰ ਹੂੰ ਹੂੰ।
ਜਦੋਂ ਉਹਦੀ ਲੀਵਰ ਕਰਤਾ, ਉਧਰ ਗਰਾਰੀ ਤੇ ਦੰਦੇ ਫਸ ਗਈ, ਉਦੋਂ ਉਹ ਪਹਿਲਾਂ ਜਿਹੜਾ ਥੋੜ੍ਹਾ ਜਿਹਾ ਗੜਬੜ ਹੁੰਦੀ ਹੈ ਤਾਂ ਉਹ ਸਿਗਨਲ ਦਿੰਦਾ, ਜਦੋਂ ਬਾਹਲੀ ਗੜਬੜ ਹੋ ਜਾਂਦੀ ਹੈ ਪੱਕੀ ਫਸ ਜਾਂਦੀ ਹੈ।
ਉਹ ਲੌਕ ਹੋ ਗਿਆ। ਹੂੰ। ਫਿਰ ਪੱਕੀ ਫਸ ਜਾਂਦੀ, ਫਿਰ ਕਿੱਲੀ ਜਾਗਦੀ।
ਹਾਂ, ਫਿਰ ਤਰੀਕਾ ਹੈ ਆ ਉਹ ਨਿਗਾਹ
ਉਹਦਾ ਹੱਲ ਚਾਬੀ ਤੋਂ ਮੈਂ ਤਾਂ ਕਰ ਲੈਂਦਾ ਸੀ, ਤੇ ਵੀਰੇ ਨੇ ਜਿਹੜਾ ਦੱਸਿਆ ਵੀ ਜੀ ਉਹ ਪੱਕਾ ਲੌਕ ਹੋ ਜੇ ਤੇ ਇੱਥੋਂ ਲੈ ਲਓ ਪਲੱਸ।
ਆਹ ਤਾਰ ਪਾਓ ਤੇ ਉੱਥੇ ਜਾ ਕੇ ਲਾ ਦਿਓ, ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ, ਆਪਦਾ ਥੱਲੇ ਸਿੱਟ ਲਓ ਤੇ ਚੱਕ ਦਿਓ।
ਹੂੰ।
ਇਹ ਦੋ ਹੈਗੇ ਆ ਮਸਲੇ ਵੱਡੇ।
ਲੈ ਲਓ ਜੀ, ਅੱਜ ਲਈਏ ਆਗਿਆ ਇੰਨੀ ਕੁ ਆਪਾਂ ਨੂੰ ਫਿਰ 1 ਮਿੰਟ ਤੋਂ ਵੇਖ ਲਾ ਜੋਧਿਆ, ਫਿਰ ਅੱਜ ਮੈਨੂੰ ਲੱਗਦਾ 30 ਮਿੰਟ ਹੋ ਗਏ ਆ।
ਹਾਂ ਚਲੋ ਠੀਕ ਹੈ ਭਰਾ,
ਅੱਜ ਲਈ ਦੋ ਆਗਿਆ, ਜਿੰਨੀ ਕੁ ਜਾਣਕਾਰੀ ਵੀਰੇ ਨੇ ਦਿੱਤੀ ਕਬੂਲਿਆ ਜੇ, ਵੱਧ ਘੱਟ ਸ਼ਬਦ ਲਈ ਮਾਫੀ ਆ।
ਚਲੋ
ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ।